ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਲਾਈਵ ਸੈਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਵੈਸੇ ਇਹ ਲਾਈਵ ਅਸੀਂ ਕੱਲ ਕਰਦੇ ਹੁੰਦੇ ਹਾਂ ਹਮੇਸ਼ਾ ਹੀ ਮੰਗਲਵਾਰ ਰਾਤੀ ਅੱਠ ਵਜੇ। ਕੋਈ ਟੈਕਨੀਕਲੀ ਫਾਲਟ ਕਾਰਨ ਜੋ ਅਸੀਂ ਇਹ ਲਾਈਵ ਜਿਹੜਾ ਨਹੀਂ ਦੇ ਪਾਏ ਰਾਤੀ, ਤੇ ਇਸ ਕਰਕੇ ਅ, ਭਾਜੀ ਨੂੰ ਹੁਣ ਆਪਾਂ ਖਾਸ ਤੌਰ ਤੇ ਅ, ਇੱਕ ਵਾਰੀ ਬੁਲਾਇਆ, ਕਿਉਂਕਿ ਨਵਾਂ ਸਾਲ ਆਇਆ, ਨਵੇਂ ਸਾਲ ਦੇ ਵਿੱਚ ਦੋ ਹਜ਼ਾਰ ਪੱਚੀ ਚ ਕਿਸ ਤਰ੍ਹਾਂ ਦਾ ਰਹਿਣ ਵਾਲਾ, ਖਾਸ ਤੌਰ ਤੇ usa ਬਾਰੇ ਗੱਲ ਕਰਾਂਗੇ, ਟੂਰਿਸਟ visa, study visa, ਨਾਲ ਦੀ ਨਾਲ germany ਸਟੱਡੀ ਜਿਹੜਾ ਫ੍ਰੀ ਦੇ ਵਿੱਚ ਦੇ ਰਿਹਾ, ਕਿਹੜੇ ਸਟੂਡੈਂਟ ਨੂੰ ਦੇ ਰਿਹਾ ਔਰ ਕਿਉਂ ਦੇ ਰਿਹਾ, ਆਖਰਕਾਰ ਕੰਟਰੀ ਦਾ ਕੀ ਬੈਨੀਫਿਟ ਹੈਗਾ, ਇਸ ਬਾਰੇ ਵੀ ਗੱਲ ਕਰਾਂਗੇ। ਸਕਰੀਨ ਦੇ ਉੱਤੇ ਨੰਬਰ ਵੀ ਅਸੀਂ ਫਲੈਸ਼ ਕਰ ਰਹੇ ਹਾਂ, ਤੁਸੀਂ ਇਸ ਤੇ ਕਾਲ ਕਰਕੇ ਸ਼ੋਅ ਦਾ ਹਿੱਸਾ ਬਣ ਸਕਦੇ ਹੋ। ਪਹਿਲਾਂ ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਤਿੰਨ ਤੋਂ ਚਾਰ ਅਸੀਂ ਲਾਈਵ ਕਰਾਂਗੇ, ਥੋੜਾ ਲੇਟ ਹੋ ਗਿਆ, ਮਾਫੀ ਚਾਹੁੰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਵਿੰਦਰ ਭਾਜੀ, ਔਰ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ ਅਹ ਭਾਜੀ, ਇੱਕ ਵੀਕ ਤਕਰੀਬਨ ਆਪਾਂ ਮੰਨ ਸਕਦੇ ਹਾਂ ਕਿ ਨਵੇਂ ਸਾਲ ਦਾ ਲੰਘ ਚੁੱਕਾ ਹੈ। ਕਿਸ ਤਰ੍ਹਾਂ ਦਾ ਲੱਗਦਾ ਹੈ ਵੀ ਸ਼ੁਰੂਆਤੀ ਜਿਹੜਾ ਅ, ਨਤੀਜੇ ਜਾਂ ਦੌਰ ਆਪਾਂ ਕਹਿ ਸਕਦੇ ਹਾਂ ਇਲੈਕਸ਼ਨਾਂ 'ਚ ਹੁੰਦਾ ਨਾ, ਸ਼ੁਰੂਆਤੀ ਨਤੀਜੇ ਇਸ ਤਰ੍ਹਾਂ ਦੇ ਆ ਰਹੇ ਆ, ਕਿਸ ਤਰ੍ਹਾਂ ਦੇ ਆ ਰਹੇ ਆ? ਪਿਛਲੇ ਇੱਕ ਹਫ਼ਤੇ ਦੇ ਵਿੱਚ ਕੀ ਕੀ ਚੇਂਜਿੰਗ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਯੂਐਸ study visa ਨੂੰ ਲੈ ਕੇ?
ਭਾਜੀ, ਸਭ ਤੋਂ ਪਹਿਲਾਂ ਤਾਂ ਚੇਂਜ canada canada ਦੋ ਹਜ਼ਾਰ ਚੌਵੀ ਤੋਂ ਆਦਤ ਪੈ ਗਈ canada ਨੂੰ ਚੇਂਜਸ ਕਰਨ ਦੀ। ਇੱਕ ਫਿਰ ਚੇਂਜ ਆਇਆ ਕਿ ਟਰੂਡੋ ਸਰ ਨੇ ਅ, ਅਸਤੀਫਾ ਦੇ ਦਿੱਤਾ ਤੇ ਉਹਨੂੰ ਲੈ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਕਿ ਯੂਐਸ ਉਧਰੋਂ ਟਰੰਪ ਸਰ ਕਹਿ ਰਹੇ ਨੇ ਕਿ usa ਚਾਹੁੰਦਾ ਵਾ ਕਿ canada ਜਿਹੜਾ ਵਾ ਉਹ ਇਕਵੰਜਵੀਂ ਸਟੇਟ ਬਣ ਜਾਏ usa ਦੀ ਔਰ canada ਨੂੰ ਯੂਐਸ ਦੇ ਵਿੱਚ ਮਿਲਾ ਦਿੱਤਾ ਜਾਵੇ ਔਰ ਇਕਵੰਜਵੀਂ ਸਟੇਟ ਦਾ ਦਰਜਾ ਦੇ ਦਿਆਂਗੇ ਅਸੀਂ। ਤਾਂ ਮਤਲਬ ਇਸ ਤਰ੍ਹਾਂ ਦੀ ਨਿਊਜ਼ ਦੇ ਵਿੱਚ ਚੱਲ ਰਹੇ ਆ ਔਰ ਨਾਲ ਨਾਲ ਹਾਲੇ ਕਾਲਜਸ, ਯੂਨੀਵਰਸਿਟੀਜ਼ ਖੁੱਲ੍ਹੇ ਹੀ ਨੇ, ਕਈ ਹਾਲੇ ਖੁੱਲਣਗੇ ਭਾਜੀ, ਇੱਕ ਅੱਧੇ ਦਿਨ ਤੱਕ ਪੂਰੇ ਖੁੱਲ ਜਾਣਗੇ। ਮਤਲਬ ਅਗਰ ਕਹਾਂ ਤਾਂ ਪੂਰੇ ਆਲ ਓਵਰ ਯੂਐਸ ਦੇ ਵਿੱਚ, canada ਦੇ ਵਿੱਚ ਅੱਠ ਤਰੀਕ ਔਰ ਦਸ ਤਰੀਕ ਤੱਕ ਜਿਹੜੇ ਮੈਕਸਿਮਮ ਕਾਲਜਸ, ਯੂਨੀਵਰਸਿਟੀਆਂ ਦੇ ਵਿੱਚ ਕ੍ਰਿਸਮਸ ਔਰ ਨਿਊ ਈਅਰ ਦੀਆਂ ਛੁੱਟੀਆਂ ਸੀਗੀਆਂ, ਉਹਨਾਂ ਤੋਂ ਵਾਪਸੀ ਹੋ ਚੁੱਕੀ ਹੈ ਸਾਰਿਆਂ ਦੀ ਆਲਮੋਸਟ ਨੱਬੇ ਅੱਸੀ ਪਰਸੈਂਟ, ਪਰ ਵੀਹ ਪਰਸੈਂਟ ਰੈਸਟ ਵੀ ਓਪਨ ਹੋ ਜਾਣਗੇ। ਪਰ ਆਂਦੇ ਹੀ ਚੰਗੀ ਨਿਊਜ਼ ਇਹ ਹੈ ਕਿ ਜਿਵੇਂ ਹੁੰਦਾ ਹੈ ਕਿ ਇੱਕ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਦੇ ਵਿੱਚ ਇੱਕ ਕੋਟਾ ਲਿਖਿਆ ਹੁੰਦਾ ਨਾ ਕਿ ਇੰਨਾ ਇੰਨਾ visa ਬੱਚਾ, ਇੰਨੀ ਅਸੀਂ Scholarship ਦੇ ਦਿਆਂਗੇ, ਇੰਨਾ ਅਸੀਂ ਕਰਾਂਗੇ, ਉਹਦੇ 'ਚ ਆਂਦੇ ਹੀ ਚੇਂਜਸ ਨਜ਼ਰ ਆਏ। ਉਹਦੇ 'ਚ ਆਂਦੇ ਹੀ ਚੇਂਜਸ ਕੀ ਨਜ਼ਰ ਆਏ ਆ ਨਵੇਂ ਸਾਲ ਦੇ ਵਿੱਚ ਕਿ ਜਿਹੜਾ Scholarship ਦਾ ਸੀਗਾ ਵੇਰਵਾ, ਉਹ ਯੂਨੀਵਰਸਿਟੀਜ਼ ਵੱਲੋਂ ਥੋੜਾ ਵਧਾ ਦਿੱਤਾ ਗਿਆ ਹੈ। ਮਤਲਬ ਕਿ ਕੁਛ ਸਾਡੇ ਕੋਲ ਯੂਨੀਵਰਸਿਟੀਆਂ ਭਾਜੀ ਸੀ ਪਹਿਲਾਂ ਜਿਹੜੀਆਂ ਪੰਦਰਾਂ ਹਜ਼ਾਰ ਡਾਲਰ ਤੱਕ ਹੀ Scholarship ਦਿੰਦੀਆਂ ਸੀਗੀਆਂ, ਇਸ ਤੋਂ ਜ਼ਿਆਦਾ ਨਹੀਂ। ਉਹਨਾਂ ਨੇ ਆਪਣਾ ਦਾਇਰਾ ਜਿਹੜਾ ਹੈ ਉਹ ਪੱਚੀ ਹਜ਼ਾਰ Scholarship ਕਰ ਦਿੱਤਾ, ਪੱਚੀ ਹਜ਼ਾਰ ਡਾਲਰ ਤੱਕ ਦਾ। ਕੁਝ ਯੂਨੀਵਰਸਿਟੀਜ਼ ਇਸ ਤਰ੍ਹਾਂ ਦੀਆਂ ਨਵੀਆਂ ਐਡ ਹੋਈਆਂ ਨੇ ਜਿਨ੍ਹਾਂ ਨੇ ਪਹਿਲਾਂ Scholarship ਸੀ ਨਹੀਂ, ਪਲਾਨ ਦੇ ਵਿੱਚ ਹੀ ਨਹੀਂ ਸੀ, ਬਟ ਉਹਨਾਂ ਨੇ ਵੀ ਦੋ ਹਜ਼ਾਰ ਡਾਲਰ ਤੋਂ ਲੈ ਕੇ ਦਸ ਹਜ਼ਾਰ ਡਾਲਰ ਤੱਕ ਇਹਨਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਔਰ ਉੱਥੇ ਹੀ ਨਾਲ ਨਾਲ ਭਾਜੀ Scholarship ਦੀ ਸ਼ੁਰੂਆਤ ਤਾਂ ਹੈਗੀ ਹੈ, ਪਰ ਨਾਲ ਨਾਲ ਫੀਸਾਂ ਵਧਣ ਦਾ ਵੀ ਅਹ, ਜਿਹੜਾ ਵਾ ਅਨੁਮਾਨ ਹੈਗਾ ਵਾ ਕਿ ਫੀਸਾਂ ਵੀ ਹੁਣ ਜਲਦੀ ਵਧੀਆ ਨਜ਼ਰ ਆਉਣਗੀਆਂ।
ਆਉਣ ਵਾਲੇ ਇੰਟੇਕ 'ਚ ਹਾਲੇ ਤੱਕ ਫੀਸ ਇਨਕਰੀ ਇਨਕਰੀਮੈਂਟ ਦਾ ਕਿਸੇ ਵੀ ਯੂਨੀਵਰਸਿਟੀ ਵੱਲੋਂ ਵੇਰਵਾ ਨਹੀਂ ਆਇਆ, ਪਰ ਜੋ ਗੱਲਬਾਤ ਹੋਈ ਹੈ ਮੇਰੀ, ਜੋ ਰਿਪਰੈਜ਼ੈਂਟੇਟਿਵਸ ਨਾਲ ਗੱਲਬਾਤ ਹੋਈ ਹੈ, ਜੋ ਸੀਨੀਅਰ ਮੈਂਟੋਰਸ ਨੇ ਯੂ ਐਸ ਬੈਠੇ ਨੇ, ਜਿਹੜੇ ਕਿ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਬਿਲਕੁਲ ਮੈਨੂੰ ਲੱਗਦਾ ਕਿ ਇਕੱਤੀ ਜਨਵਰੀ ਜਾਂ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਟਿਊਸ਼ਨ ਫੀਸ ਦੇ ਵਿੱਚ ਦਸ ਤੋਂ ਪੰਦਰਾਂ ਪਰਸੈਂਟ, ਮਿਨੀਮਮ ਦਸ ਪਰਸੈਂਟ ਕਿਆਸ ਲਾਇਆ ਜਾ ਰਿਹਾ ਕਿ ਇਹ ਵੱਧ ਜਾਏਗਾ। ਮਤਲਬ ਸਟੂਡੈਂਟ ਅਗਰ ਅੱਜ ਦਸ ਹਜ਼ਾਰ ਡਾਲਰ ਫੀਸ ਭਰ ਕੇ ਜਾ ਰਿਹਾ ਕਿਸੇ ਯੂਨੀਵਰਸਿਟੀ ਦੀ, ਉਹ ਗਿਆਰਾਂ ਹੋ ਜਾਏਗੀ। ਤਾਂ ਮਤਲਬ ਉਹ ਸਿੱਧਾ ਸਿੱਧਾ ਅੰਦਾਜ਼ਨ ਹੈ ਕਿ ਇੰਡੀਆ ਦੇ ਪੈਸਿਆਂ ਨੂੰ ਦੇਖਾਂ ਤਾਂ ਲੱਖ ਰੁਪਏ ਦਾ ਫਰਕ ਪੈ ਜਾਣਾ ਵਾ ਮਿਨੀਮਮ ਇੱਕ ਸਟੂਡੈਂਟ ਦੇ ਜਾਣ 'ਚ। ਜੇ ਅਸੀਂ ਅੱਜ ਕਹਿੰਦੇ ਆ ਕਿ eduland immigration ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਛੇ ਮਹੀਨੇ ਦੀ ਫੀਸ ਵਾਲੀ ਯੂਨੀਵਰਸਿਟੀ ਵੀ ਹੈਗੀ ਹੈ ਸਾਡੇ ਕੋਲ, ਜੇ ਤੁਸੀਂ ਇੰਨੇ ਘੱਟ ਖਰਚੇ 'ਚ ਵੀ ਜਾਣਾ ਚਾਹੁੰਦੇ ਹੋ ਤਾਂ ਵੀ ਜਾ ਸਕਦੇ ਹੋ, ਤੇ ਉਹ ਕਿਤੇ ਨਾ ਕਿਤੇ ਚਾਰ ਲੱਖ ਦੇ ਕਰੀਬ ਕਰੀਬ ਪਹੁੰਚ ਜਾਏਗੀ ਉਹ ਵੀ, ਉਹ 'ਚ ਥੋੜ੍ਹਾ ਇਜ਼ਾਫਾ ਜ਼ਰੂਰ ਹੋ ਜਾਏਗਾ। ਇਹ ਹਰ ਯੂਨੀਵਰਸਿਟੀ ਦੇ ਵਿੱਚ ਹੋਏਗਾ। ਸੋ ਮੈਂ ਸਟੂਡੈਂਟ ਨੂੰ ਇਹੀ ਕਹਿਣਾ ਚਾਹੁੰਦਾ, ਨਿਊ ਈਅਰ ਹੈ, ਨਿਊ ਈਅਰ ਦੇ ਨਾਲ ਨਾਲ ਨਿਊ ਈਅਰ ਚਲੋ ਮੈਨੂੰ ਲੱਗਦਾ ਕਿ ਇੱਕ ਤਰੀਕ ਨੂੰ ਓਵਰ ਹੋ ਗਿਆ, ਹੁਣ ਆਪਾਂ ਬੈਕ ਟੂ ਬੇਸਿਕ ਆ ਜਾਈਏ, ਪਾਰਟੀਜ਼ ਓਵਰ, ਸਭ ਕੁਝ ਓਵਰ। ਹੁਣ ਸਟੂਡੈਂਟ ਨੇ ਜਿਹੜੇ ਫੋਕਸ ਨੇ ਐਜੂਕੇਸ਼ਨ ਦੇ ਲਈ, ਮੈਂ ਬਾਹਰ ਪੜ੍ਹਨ ਜਾਣਾ ਚਾਹੁੰਦਾ ਦੋ ਹਜ਼ਾਰ ਪੱਚੀ, ਮੇਰਾ ਦੋ ਹਜ਼ਾਰ ਚੌਵੀ ਚ ਕੁਝ ਨਹੀਂ ਹੋ ਪਾਇਆ, ਕਿ ਪੱਚੀ ਚ ਮੇਰਾ ਹੋਏਗਾ। ਤੇ ਪੱਚੀ ਦੇ ਵਿੱਚ ਯੂ ਐਸ ਨੇ ਜੇ ਲਾਸਟ ਈਅਰ ਚੌਵੀ ਦੇ ਅੰਕੜੇ ਦੇਖੋ ਤਾਂ ਇੱਕ ਮਿਲੀਅਨ ਤੋਂ ਵੱਧ visa ਦਿੱਤਾ ਹੈ, ਔਰ U S high commission, U S ਦੇ ਕਾਉਂਸਲੇਟਸ, ਯੂ ਐਸ ਦੇ visa ਆਫੀਸਰਸ ਤਿਆਰ ਨੇ ਇੱਕ ਮਿਲੀਅਨ ਤੋਂ ਵੀ ਜ਼ਿਆਦਾ ਫਿਗਰ ਕੱਢਣ ਦੇ ਲਈ ਦੋ ਹਜ਼ਾਰ ਪੱਚੀ ਦੇ ਵਿੱਚ।
ਹੂੰ
ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵਾ ਯੂ ਐਸ ਬਹੁਤ ਵੱਡੇ ਲੈਵਲ ਤੇ ਨਿਕਲ ਕੇ ਆਉਣ ਵਾਲਾ ਵਾ, canada ਵੀ ਵੱਡੇ ਲੈਵਲ ਤੇ ਨਿਕਲ ਕੇ ਆਊਗਾ।
ਹੂੰ
ਪਰ ਸਟੂਡੈਂਟ ਨੂੰ ਪਤਾ ਕੀ ਹੈ, ਸਟੂਡੈਂਟ ਅੱਜ ਕੱਲ੍ਹ ਕਿੱਥੇ ਫਸਿਆ ਹੋਇਆ ਭਾਜੀ?
ਹੂੰ
ਸਟੂਡੈਂਟ ਫਸਿਆ ਹੈ ਫ੍ਰੀ ਆਫਰ ਲੈਟਰਾਂ ਦੇ ਚੱਕਰ ਦੇ ਵਿੱਚ। ਮੈਂ ਮੇਰੇ ਕੋਲ ਪਿਛਲੇ ਇੱਕ ਹਫ਼ਤੇ ਦਾ ਸਿਨੈਰੀਓ ਦੱਸਦਾ ਵਾਂ, ਇੱਕ ਹਫ਼ਤੇ ਦੇ ਵਿੱਚ ਮੇਰੇ ਕੋਲ ਕਈ ਮਲਟੀਪਲ ਬੱਚੇ ਇੱਦਾਂ ਦੇ ਆ ਚੁੱਕੇ ਆ ਯੂ ਐਸ ਦੇ ਲਈ, ਜਿਹੜੇ ਕਹਿੰਦੇ ਸਾਨੂੰ ਤਾਂ ਅਸੀਂ ਤਾਂ ਜੀ ਰਿਫਿਊਜ਼ ਹੋ ਗਏ ਅਰਲੀਅਰ ਦਸੰਬਰ 'ਚ।
ਹੂੰ
ਮੈਂ ਕਿਹਾ ਜੀ ਅੱਛਾ। ਕਹਿੰਦੇ ਸਾਨੂੰ ਯੂਨੀਵਰਸਿਟੀ ਇਹ ਦਿੱਤੀ ਸੀਗੀ। ਮੈਂ ਕਿਹਾ ਇਹਦੀ ਫੀਸ? ਕਹਿੰਦੇ ਨਹੀਂ, ਅਸੀਂ ਕਿਹਾ ਸੀ ਫ੍ਰੀ ਵਾਲੀ, ਤੇ ਉਹ ਕਹਿੰਦੇ ਹਾਂਜੀ ਸਾਡੇ ਕੋਲ ਫ੍ਰੀ ਵਾਲੀ ਯੂਨੀਵਰਸਿਟੀ ਹੈਗੀ ਹੈ। ਪਰ ਉਹ ਇੱਦਾਂ ਦੀਆਂ ਯੂਨੀਵਰਸਿਟੀਆਂ ਪਰਵਿੰਦਰ ਭਾਜੀ ਦਿੱਤੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਆਪਣਾ ਸਕਸੈਸ ਰੇਟ ਹੀ ਦਸ ਪਰਸੈਂਟ ਹੈ ਇੰਡੀਆ ਤੋਂ। ਮਤਲਬ ਇੱਕ ਸਟੂਡੈਂਟ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਤੁਸੀਂ ਮਾਈਟ ਵੀ ਪੰਜ ਲੱਖ, ਸੱਤ ਲੱਖ, ਦਸ ਲੱਖ, ਪੰਦਰਾਂ ਲੱਖ ਰੁਪਇਆ ਦੇ ਕੇ ਬਾਹਰ ਜਾਣਾ ਵਾ ਲਾ ਕੇ ਆਪਣੇ ਉੱਤੇ, ਕੀ ਸੌ ਡਾਲਰ ਜਾਂ ਦੋ ਸੌ ਡਾਲਰ ਨਾਲ ਤੁਹਾਨੂੰ ਕੋਈ ਫਰਕ ਪੈ ਰਿਹਾ ਵਾ?
ਹੂੰ ਹੂੰ
ਮੈਨੂੰ ਲੱਗਦਾ ਨਹੀਂ ਪੈ ਰਿਹਾ। ਬਟ ਤੁਸੀਂ ਆਪਣਾ visa ਅਪਲਾਈ ਕਰਨ ਤੋਂ ਪਹਿਲਾਂ ਹੀ ਨੱਬੇ ਪਰਸੈਂਟ ਰਿਫਿਊਜ਼ਲ ਹਾਸਲ ਕਰ ਲਈ। ਮਤਲਬ ਜੋ ਯੂਨੀਵਰਸਿਟੀ ਦਾ ਸਕਸੈਸ ਰੇਟ ਹੀ ਦਸ ਪਰਸੈਂਟ ਹੈ, ਤੇ ਮਤਲਬ visa ਚਾਂਸਸ ਤਾਂ ਦਸ ਪਰਸੈਂਟ ਰਹਿ ਗਿਆ ਨਾ ਮੇਰਾ।
ਹੂੰ
ਨੱਬੇ ਪਰਸੈਂਟ ਤਾਂ ਮੇਰਾ ਇੰਟਰਵਿਊ ਦੇਣ ਤੋਂ ਪਹਿਲਾਂ ਹੀ ਡਿਸੀਜਨ ਹੋਇਆ ਹੋਇਆ ਵਾ ਕਿ ਮੈਨੂੰ visa, ਸੌ ਬੱਚਿਆਂ ਨੇ ਅਗਰ ਅਪਲਾਈ ਕੀਤਾ, ਇਹਨਾਂ ਚੋਂ ਦਸ ਨੂੰ ਹੀ visa ਮਿਲਣਾ ਭਾਜੀ।
ਹੂੰ
ਸੋ ਮੈਂ ਚਾਹੁੰਦਾ, ਰਿਕੁਐਸਟ ਕਰਦਾ ਬੱਚਿਆਂ ਨੂੰ, free offer letter, free I twenty, ਮੇਰੇ ਕੋਲ ਆ ਜਾਓ ਜਿਹਨੇ free I twenty offer letter, visa ਦੀ ਉਮੀਦ ਨਾ ਕਰਨਾ, Free offer letter I twenty ਮੇਰੇ ਕੋਲ ਪੰਜਾਹ ਯੂਨੀਵਰਸਿਟੀਆਂ ਨੇ ਜਿਹੜੀਆਂ ਰੋਜ਼ ਸਾਨੂੰ ਮੇਲਾਂ ਕਰਦੀਆਂ ਨੇ, ਸਾਨੂੰ ਬੱਚੇ ਦੇ ਦਿਓ, ਸਾਨੂੰ ਬੱਚੇ ਦੇ ਦਿਓ, ਸਾਡੇ ਕੋਲ ਭੇਜੋ ਬੱਚੇ, ਸਾਡੀ ਯੂਨੀਵਰਸਿਟੀ 'ਚ ਪਾਓ, ਸਾਡੇ ਕੋਲ ਇਹ ਪ੍ਰੋਗਰਾਮ ਹੈ, ਅਸੀਂ ਫ੍ਰੀ ਆਫਰ ਲੈਟਰ ਦਾਂਗੇ, ਫ੍ਰੀ ਆਈ ਟਵੰਟੀ ਦਾਂਗੇ, ਸਭ ਕੁਝ ਫ੍ਰੀ ਦਾਂਗੇ।
ਹੂੰ ਹੂੰ
ਉਹਨਾਂ ਨੂੰ ਜਦੋਂ ਮੈਂ ਉਹਨਾਂ ਨੂੰ ਪੁੱਛਦਾ ਕਿ ਤੁਹਾਡਾ ਸਕਸੈਸ ਰੇਟ ਕੀ ਹੈ ਫਰੋਮ ਇੰਡੀਆ, ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਤੇ ਮੈਂ ਉੱਦਾਂ ਦੀ ਯੂਨੀਵਰਸਿਟੀ ਦੇ ਬੱਚੇ ਨੂੰ ਪਾਉਂਦਾ ਹੀ ਨਹੀਂ ਹੈਗਾ। ਤੋ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜ਼ਰੂਰੀ ਨਹੀਂ ਕਿ ਤੁਸੀਂ eduland immigration ਆਉਣਾ ਹੈ, ਤੁਸੀਂ ਕਿਸੇ ਵੀ ਕੰਸਲਟੈਂਟ ਕੋਲ ਜਾਣਾ, ਉਹਨੂੰ ਪੁੱਛਣਾ ਹੈ ਕਿ ਭਾਈ ਜੇ ਤੂੰ ਮੈਨੂੰ ਆ A B C university ਦਿੱਤੀ ਹੈ ਤੇ ਇਸ ਯੂਨੀਵਰਸਿਟੀ ਦਾ ਐਕਸੈਪਟੈਂਸ ਰੇਟ ਕੀ ਹੈ, ਇਸ ਯੂਨੀਵਰਸਿਟੀ ਦਾ ਜਿਹੜੇ ਜੌਬ EMPLOYMENT rate ਕੀ ਹੈ, ਇਸ ਯੂਨੀਵਰਸਿਟੀ ਦਾ ਇੰਡੀਆ ਤੋਂ ਸਕਸੈਸ ਰੇਟ ਕੀ ਹੈ, ਤਿੰਨ ਚੀਜ਼ਾਂ ਮੈਨੂੰ ਦੱਸ ਦੇ, ਮੈਂ ਤੇਰੇ ਤੋਂ ਅਪਲਾਈ ਕਰ ਲੈਂਦਾ ਵਾ, ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਜੇ ਉਹਦਾ ਸਕਸੈਸ ਰੇਟ ਪਝੱਤਰ ਅੱਸੀ ਪਰਸੈਂਟ ਤੋਂ ਉੱਤੇ ਹੈਗਾ ਵਾ ਤੇ ਤੁਸੀਂ ਬੜੇ ਅੱਖਾਂ ਮੀਚ ਕੇ, ਜ਼ਰੂਰੀ ਨਹੀਂ eduland immigration, ਹੋਰ ਵੀ ਮੇਰੇ ਵੀਰ ਭੈਣ ਭਰਾ ਬਹੁਤ ਵਧੀਆ ਕੰਮ ਕਰਦੇ ਨੇ ਇਸ ਇੰਡਸਟਰੀ 'ਚ, ਤੁਸੀਂ ਉਹਨਾਂ ਦੇ ਕੋਲ ਵੀ ਜੁੜ ਸਕਦੇ ਹੋ, ਉਹਨਾਂ ਨਾਲ ਵੀ ਜਾ ਸਕਦੇ ਹੋ। ਪਰ ਸਾਡੇ ਕੋਲ ਜੇ ਆਓਗੇ, ਸਾਡਾ ਫੋਕਸਡ ਹੈ।
ਹੂੰ
ਮੈਨੂੰ ਫ੍ਰੀ ਯੂਨੀਵਰਸਿਟੀਆਂ ਸਮਝ ਨਹੀਂ ਆਉਂਦੀਆਂ ਜਿਨ੍ਹਾਂ ਦੇ ਆਫਰ ਲੈਟਰ ਦੀਆਂ ਫ੍ਰੀ ਦਿੱਤੀਆਂ ਹੁੰਦੀਆਂ ਨੇ, ਕੁਛ ਨਹੀਂ, ਕੋਈ ਫਾਇਦਾ ਨਹੀਂ।
visa ਦੇ ਉੱਪਰ। ਹੂੰ
ਹਾਂ, ਜੇ ਲੈਣੀ ਆ ਵਧੀਆ Scholarship ਲਓ, ਜਿਹਨੂੰ visa ਆਫੀਸਰ ਤਵੱਜੋ ਦਿੰਦਾ, ਵੈਲਿਊ ਦਿੰਦਾ ਵਾ, visa ਆਫੀਸਰ ਦੇਖਦਾ ਕਿ ਜਿਹਨੂੰ visa ਮਿਲੀ ਹੈ Scholarship ਤੇ ਇਹਦੇ 'ਚ ਕੋਈ ਨਾ ਕੋਈ ਗੱਲਬਾਤ ਹੋਏਗੀ। ਆਪਣੀ ਯੂਨੀਵਰਸਿਟੀ ਦਾ ਐਕਸੈਪਟੈਂਸ ਐਕਸੈਪਟੈਂਸ ਰੇਟ ਦੇਖ ਲਓ, ਆਪਣੀ ਯੂਨੀਵਰਸਿਟੀ ਦਾ EMPLOYMENT rate ਦੇਖ ਲਓ, ਆਪਣੀ ਯੂਨੀਵਰਸਿਟੀ ਦਾ visa ਸਕਸੈਸ ਰੇਟ ਦੇਖ ਲਓ ਕਿੰਨਾ ਹੈਗਾ ਇੰਡੀਆ ਤੋਂ, ਕਿਉਂਕਿ ਆਪਾਂ ਇੰਡੀਆ ਤੋਂ ਜਾਣਾ, ਆਪਾਂ ਕਿਸੇ ਹੋਰ ਕੰਟਰੀ ਤੋਂ ਕੀ ਲੈਣਾ ਕਿ ਚਾਈਨਾ ਤੋਂ ਉਹਦਾ ਸਕਸੈਸ ਰੇਟ ਨੱਬੇ ਪਰਸੈਂਟ ਹੈ।
ਹੂੰ ਹੂੰ
ਮੈਂ ਇੱਦਾਂ ਦੇ ਵੀ ਹੈਰਾਨ ਹੈ, ਸਟੂਡੈਂਟ ਕਹਿੰਦਾ ਜੀ ਮੈਨੂੰ ਕੰਸਲਟੈਂਟ ਨੇ ਦਿਖਾਇਆ ਸੀ ਆਨਲਾਈਨ ਕੱਢ ਕੇ, ਉਹਦਾ ਨੱਬੇ ਪਰਸੈਂਟ ਸਕਸੈਸ ਰੇਟ ਹੈ, ਜਦੋਂ ਮੈਂ ਖੋਲਿਆ ਤੇ ਉਹ ਸਕਸੈਸ ਰੇਟ ਚਾਈਨਾ ਤੋਂ ਹੈ। ਤਾਂ ਮਤਲਬ ਅਸੀਂ ਚਾਈਨਾ ਥੋੜੀ ਬੈਠੇ ਹਾਂ, ਅਸੀਂ ਤਾਂ ਇੰਡੀਆ ਦੇ ਵਿੱਚ ਬੈਠੇ ਹਾਂ।
ਹੂੰ
ਤੇ ਇੰਡੀਆ ਤੋਂ ਜਾਣ ਲਈ ਤੁਸੀਂ ਕ੍ਰਾਈਟੇਰੀਆ ਚੈੱਕ ਕਰੋ, ਮੈਨੂੰ ਲੱਗਦਾ ਸੌ ਦੋ ਸੌ ਡਾਲਰ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਂਦਾ, ਬਟ ਮੇਕ ਸ਼ੋਰ ਇੱਕ ਵਾਰੀ ਅਪਲਾਈ ਕਰਨਾ, ਪਹਿਲੇ ਸ਼ਾਟ 'ਚ visa ਲੈਣਾ।
ਹੂੰ
ਇਹ ਦੋ ਤਿੰਨ ਚੀਜ਼ਾਂ ਆਪਣੇ ਪੱਲੇ ਬੰਨ੍ਹ ਲਓ ਤੇ ਮੈਨੂੰ ਲੱਗਦਾ ਤੁਹਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ visa ਲੈਣ ਤੋਂ ਕੋਈ ਨਹੀਂ ਰੋਕ ਸਕਦਾ।
ਹੂੰ ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਕਿ ਜਦੋਂ ਆਪਾਂ ਸਕਸੈਸ ਰੇਟ ਦੇਖਦੇ ਹਾਂ ਤਾਂ ਕਈ ਵਾਰੀ ਆਪਾਂ ਆਲ ਓਵਰ ਚੈੱਕ ਕਰਦੇ ਹਾਂ, ਪਰ ਆਪਾਂ ਕੱਲ ਕਿਉਂਕਿ ਉਹ ਤਾਂ ਇੰਟਰਨੈਸ਼ਨਲ ਸਟੂਡੈਂਟ ਦਾ ਹੋ ਗਿਆ, ਪਰ ਇੰਡੀਆ ਤੋਂ ਕਿੰਨਾ ਸਕਸੈਸ ਰੇਟ ਹੈ ਇਹ ਵੱਡੀ ਗੱਲ ਹੈ। ਤੇ ਇਸ ਤਰ੍ਹਾਂ ਦੀ ਨੌਲੇਜ ਸਟੂਡੈਂਟ ਨੂੰ ਵੀ ਘੱਟ ਹੁੰਦੀ ਹੈ ਕਿ ਆਲ ਓਵਰ ਖੁੱਲ੍ਹ ਕੇ ਅਗਲਾ ਦਿਖਾ ਦਿੰਦਾ ਵੀ ਇੰਨਾ ਸਕਸੈਸ ਰੇਟ ਹੈ, ਪਰ ਇਕੱਲੇ ਇੰਡੀਆ ਤੋਂ ਤੁਸੀਂ ਪੁੱਛੋ ਤਾਂ ਹੀ ਤੁਹਾਡੀ ਗੱਲ ਬਣਦੀ ਹੈ। ਜਿਵੇਂ ਭਾਈ ਨੇ ਹੁਣੇ ਕਿਹਾ ਕਿ ਫ੍ਰੀ ਵਾਲੇ ਆਫਰ ਲੈਟਰ ਜਾਂ ਆਈ ਟਵੰਟੀਜ਼ ਜਿਹੜੇ ਦੇ ਰਹੇ ਆ, ਉੱਥੇ ਕੋਈ ਨਾ ਕੋਈ ਦਿੱਕਤਾਂ ਤੁਹਾਨੂੰ ਆ ਸਕਦੀਆਂ, ਕਿਉਂਕਿ ਜੇਕਰ ਤੁਸੀਂ ਚੰਗੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਓਗੇ ਤਾਂ ਤੁਹਾਡੀ ਜਿਹੜਾ ਹੈਗਾ ਮੇਨ ਮੋਟਿਵ ਜਿਹੜਾ ਐਮਬੈਸੀ ਆਫੀਸਰ ਹੈ ਜਾਂ ਜਿਹੜਾ ਤੁਹਾਡੀ ਇੰਟਰਵਿਊ ਲਊ, ਉਹਨੂੰ ਲੱਗੂ ਕਿ ਇਹ ਬੱਚਾ ਪੜ੍ਹਨ ਚੱਲਿਆ, ਚੰਗੇ ਕੋਰਸ ਲੈ ਕੇ ਚੱਲਿਆ, ਚੰਗੀ ਯੂਨੀਵਰਸਿਟੀ ਦੇ ਵਿੱਚ ਜਾ ਰਿਹਾ। ਪਰ ਜੇ ਤੁਸੀਂ ਬੜੀ ਘੱਟ, ਜਿਵੇਂ ਪੈਸਿਆਂ ਦੀ ਆਪਾਂ ਗੱਲ ਕਰੀਏ, ਉਹ ਯੂਨੀਵਰਸਿਟੀ ਕਿਤੇ ਨਾ ਕਿਤੇ ਸੀਰੀਅਸਨੈਸ ਨਜ਼ਰ ਨਹੀਂ ਆਉਂਦੀ ਸਟੂਡੈਂਟ ਦੀ। ਇਹ ਕਾਰਨ ਹੋ ਸਕਦਾ ਕਿ ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਏ। ਭਾਜੀ, ਦਸੰਬਰ ਦੇ ਵਿੱਚ ਰਿਫਿਊਜ਼ਲਸ ਆਈਆਂ ਵੀ ਬਹੁਤ ਨੇ, ਕਾਫੀ ਸਟੂਡੈਂਟਸ ਦੇ ਕਮੈਂਟਸ ਵਗੈਰਾ ਵੀ ਆਉਂਦੇ ਆ ਕਿ ਰਿਫਿਊਜ਼ਲ ਆ ਗਈ ਹੈ। ਕੀ ਕਾਰਨ ਹੈ ਕਿ ਉਹਨਾਂ ਨੂੰ ਦੁਬਾਰੇ ਅਪਲਾਈ ਕਰਨਾ ਚਾਹੀਦਾ ਹੈ, ਦੁਬਾਰੇ ਇੰਟਰਵਿਊ ਦੇ ਕੇ ਦੇਖਣ ਜਾਂ ਕਿੱਦਾਂ ਕਰਨਾ ਉਹ?
ਝੁਠਲਾ ਇਹ ਚੀਜ਼ ਨੂੰ ਝੁਠਲਾਊਂਗਾ ਨਹੀਂ ਮੈਂ ਭਾਜੀ, ਸਟੂਡੈਂਟ ਸੱਚ ਬੋਲ ਰਹੇ ਆ। ਦਸੰਬਰ ਦੇ ਵਿੱਚ ਰਿਫਿਊਜ਼ਲਸ ਆਈਆਂ ਨੇ, ਇਹ ਮੈਂ ਐਕਸੈਪਟ ਕਰਦਾ ਵਾਂ, ਬਟ ਅਸੀਂ ਇੱਕ ਸਮਾਰਟ ਮੂਵ ਕੀਤਾ।
ਹੂੰ
ਸਾਡੇ ਓਨੇ ਕੁ ਬੱਚਿਆਂ ਨੇ ਇੰਟਰਵਿਊਜ਼ ਦਿੱਤੇ ਜਿਹੜੇ ਬੱਚੇ ਕੀਨ ਸੀ ਕਿ ਨਹੀਂ, ਅਸੀਂ ਦੇਣਾ ਹੀ ਦੇਣਾ। ਬਟ eduland immigration ਨੂੰ ਪਹਿਲਾਂ ਹੀ ਭਾਵ ਸੀ ਇਸ ਚੀਜ਼ ਦਾ, ਇਸੇ ਲਈ ਸਾਡੀ ਜਿੰਨੇ ਵੀ ਨਵੰਬਰ ਔਰ ਦਸੰਬਰ ਦੇ ਬੱਚੇ ਸੀਗੇ, ਮੋਸਟਲੀ ਬੱਚੇ ਸਾਡੇ ਜਿਹੜੇ ਉਹ ਅਸੀਂ ਅਪ੍ਰੈਲ ਦੇ ਵਿੱਚ ਇੰਟਰਵਿਊਜ਼ ਕੰਡਕਟ ਕਰਤੀਆਂ ਸੀ ਪਹਿਲਾਂ ਹੀ। ਅਸੀਂ ਉਹਨਾਂ ਦੀ ਇੰਟਰਵਿਊਜ਼ ਕੈਂਸਲ ਕਰ ਦਿੱਤੀਆਂ ਸੀਗੀਆਂ ਔਰ ਨਵੀਆਂ ਰੀਸਕੈਡਿਊਲ ਕਰਤੀਆਂ ਸੀ, ਕਿਉਂਕਿ ਸਾਡੇ ਬੱਚੇ ਖੱਜਲ ਨਾ ਹੋਣ। ਇਸੇ ਲਈ ਅਸੀਂ ਥੋੜਾ ਜਿਹਾ ਧਿਆਨ ਪਹਿਲਾਂ ਰੱਖਦੇ। ਪਰ ਇਦਾਂ ਨਹੀਂ ਮੈਂ ਕਹਿੰਦਾ, ਮੇਰੇ ਕਈ ਬੱਚੇ ਨੇ ਜਿਨ੍ਹਾਂ ਨੇ ਇੰਟਰਵਿਊ ਦਿੱਤੀਆਂ ਵੀ ਨੇ, ਕਈ ਰਿਫਿਊਜ਼ਲ ਵੀ ਆਈਆਂ ਨੇ, ਕਈ ਅਪਰੂਵਲ ਵੀ ਆਈਆਂ ਨੇ। ਕੱਲ ਵੀ ਸਾਡਾ ਬੱਚਾ ਜਿਹੜਾ ਵਾ ਕੈਂਸਸ ਸਿਟੀ ਦੇ ਵਿੱਚ ਪਹੁੰਚਿਆ ਵਾ, ਉਹਦੀ ਏਅਰਪੋਰਟ ਪਿਕਅਪ ਵੀ ਹੋਈ, ਉਹਦਾ ਸਭ ਕੁਝ ਉਹਨੂੰ ਯੂਨੀਵਰਸਿਟੀ ਦੇ ਵਿੱਚ ਰੈਜ਼ੀਡੈਂਸ ਮਿਲ ਗਿਆ ਵਾ। Each and everything is okay. ਮਤਲਬ ਮੈਂ ਵੀਜ਼ੇ ਵੀ ਆਏ, ਰਿਫਿਊਜ਼ਲ ਦਾ ਦੌਰ ਵੀ ਆਇਆ। ਮੈਂ ਹੁਣ ਵੀ ਇਸ ਲਾਈਵ ਸੈਸ਼ਨ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਦੋ ਮੁੰਡਿਆਂ ਨੂੰ ਮਿਲ ਕੇ ਹਟਿਆ ਭਾਜੀ। ਉਹ ਖਰੜ ਤੋਂ ਆਏ ਸੀ ਮੇਰੇ ਕੋਲ, ਇੱਕ ਸੌ ਪੱਚੀ ਸੈਕਟਰ ਤੋਂ। ਦੋਨੋਂ ਮੁੰਡਿਆਂ ਦੀ ਪ੍ਰੋਫਾਈਲ ਬਹੁਤ ਵਧੀਆ, ਸਿਕਸ ਬੈਂਡ ਸੀਗੇ canada ਦੀ। ਅਨਫੋਰਚੂਨੇਟਲੀ ਉਹਨਾਂ ਕੋਲ ਰਿਫਿਊਜ਼ਲ ਸੀ। ਕਿਉਂ ਸੀਗੀ? ਕਿਉਂਕਿ ਉਹ ਮੁੰਡਿਆਂ ਨੇ ਕੀ ਕੀਤਾ ਕਿ ਸਮਾਰਟ ਹੈ, ਦੇਖੋ, smart enough, I appreciate them at least ਉਹਨਾਂ ਨੇ ਚੱਕਿਆ ਤਾਂ ਸਹੀ ਕਦਮ।
ਹੂੰ
ਉਹਨਾਂ ਨੇ ਆਪ ਅਪਲਾਈ ਕੀਤਾ ਸੀ ਭਾਜੀ U S A ਦਾ, ਹਰ ਚੀਜ਼ ਆਪ ਕੀਤੀ, ਆਫਰ ਲੈਟਰ ਆਪ ਮੰਗਾਈ, ਆਈ ਟਵੰਟੀ ਆਪ ਮੰਗਾਈ, ਬੁੱਕ ਇੰਟਰਵਿਊ ਆਪ ਕੀਤੀ, ਸਭ ਕੁਝ ਕੀਤਾ।
ਹੂੰ
I really really appreciate ਅਗਰ ਸਟੂਡੈਂਟ ਇਹ ਕਰਦਾ। ਬਟ ਗਲਤੀ ਕਿੱਥੇ ਹੋ ਗਈ?
ਹੂੰ
ਉਹਨਾਂ ਨੇ ਯੂਨੀਵਰਸਿਟੀ ਉਹ ਆਪਟ ਕੀਤੀ ਜਿਹਦਾ ਇੰਡੀਆ ਤੋਂ ਸਕਸੈਸ ਰੇਟ ਸਿਰਫ ਅਠਾਰਾਂ ਪਰਸੈਂਟ ਹੈ। ਹੁਣ ਇਹ ਪਤਾ ਨਹੀਂ ਸੀ ਉਹਨਾਂ ਨੂੰ।
ਹੂੰ
ਉਹਨਾਂ ਨੇ ਦੇਖਿਆ ਕਿ ਇਹ ਯੂਨੀਵਰਸਿਟੀ ਮੈਨੂੰ free of cost offer letter ਦੇ ਰਹੀ ਹੈ ਔਰ ਫ੍ਰੀ ਆਫ ਕਾਸਟ ਮੈਨੂੰ ਆਈ ਟਵੰਟੀ ਦੇ ਰਹੀ ਹੈ, ਅਸੀਂ ਆਨਲਾਈਨ ਅਪਲਾਈ ਕਰ ਦਿੰਦੇ ਹਾਂ, ਆਪਣਾ ਕਿਹੜਾ ਖਰਚਾ ਹੋਣਾ। ਮੈਂ ਕਿਹਾ ਫਿਰ ਤਾਂ ਕੋਈ ਕਾਕੇ ਖਰਚਾ ਹੀ ਨਹੀਂ ਹੋਇਆ ਹੋਣਾ ਤੁਹਾਡਾ। ਮੈਂ ਕਿਹਾ ਫਿਰ ਤਾਂ ਤੁਸੀਂ ਐਮਬੈਸੀ ਫੀਸ ਭਰੀ ਔਰ ਸਰਵਿਸ ਫੀਸ ਭਰੀ ਹੋਣੀ ਹੈ, ਤੁਹਾਡਾ ਚਾਲੀ ਪੰਜਾਹ ਹਜ਼ਾਰ ਚ ਸਰ ਗਿਆ ਹੋਣਾ। ਮੈਂ ਕਿਹਾ ਦੋਨੋਂ ਚੀਜ਼ਾਂ ਤਾਂ ਫ੍ਰੀ ਸੀ। ਕਹਿੰਦਾ ਨਹੀਂ ਸਰ, ਦੋ ਦੋ ਵਾਰੀ ਇੰਟਰਵਿਊ ਦੇ ਆਏ ਅਸੀਂ, ਦੋ ਵਾਰ ਅਸੀਂ ਹਰ ਕਦੀ ਕਲਕੱਤਾ ਗਏ ਆ, ਕਦੀ ਕਿਤੇ ਗਏ ਆ, ਵੀਹ ਤੀਹ ਤੀਹ ਹਜ਼ਾਰ ਦਾ ਉੱਥੇ ਲੱਗ ਗਿਆ, ਸਾਡਾ ਡੇਢ ਡੇਢ ਲੱਖ ਲੱਗ ਗਿਆ ਫਿਰ ਵੀ।
ਹਾਂ
ਤੋ ਹੁਣ ਇੱਕ ਸਿਰਫ ਛੋਟੀ ਜਿਹੀ ਨੌਲੇਜ ਨਹੀਂ ਸੀ ਕਿ ਇਸ ਯੂਨੀਵਰਸਿਟੀ ਦਾ ਸਕਸੈਸ ਰੇਟ, ਐਕਸੈਪਟੈਂਸ ਰੇਟ ਔਰ EMPLOYMENT rate check ਕਰਨਾ ਹੈ। ਉਹ ਨਹੀਂ ਕੀਤਾ ਤੇ ਬਸ ਖਤਮ ਕਹਾਣੀ। ਉਹ ਬੱਚਿਆਂ ਦਾ visa ਰਿਫਿਊਜ਼ਲ, ਡੇਢ ਡੇਢ ਲੱਖ ਦਾ ਨੁਕਸਾਨ ਹੋ ਗਿਆ। ਅਸੀਂ ਉੱਥੇ ਹੀ ਥੋੜਾ ਸਮਾਰਟ ਮੂਵ ਕੀਤਾ। ਜਿਹੜੇ ਬੱਚੇ ਤਾਂ ਕਹਿੰਦੇ ਸੀ ਨਹੀਂ ਜੀ, ਅਸੀਂ ਤਾਂ ਜਾਣਾ ਹੀ ਜਾਣਾ, ਉਹੀ ਸਿਰਫ ਇੰਟਰਵਿਊ ਤੇ ਗਏ ਆ। ਰੈਸਟ ਆਫ ਦਾ ਬੱਚੇ ਸਾਰੇ ਅਸੀਂ ਸ਼ਫਲ ਕਰਤੇ ਸੀ ਪਹਿਲਾਂ ਹੀ ਅਪ੍ਰੈਲ ਦੇ ਵਿੱਚ। ਅਪ੍ਰੈਲ ਮਈ ਦੇ ਵਿੱਚ ਸਾਰੇ ਸ਼ਡਿਊਲਡ ਨੇ ਇੰਟਰਵਿਊ ਸਾਡੇ ਬੱਚਿਆਂ ਦੇ। ਭਾਵੇਂ ਉਹਨਾਂ ਨੂੰ ਤਿੰਨ ਮਹੀਨੇ ਪਏ ਆ, ਪਰ ਉਹ ਪਹਿਲੇ ਅਟੈਂਪਟ 'ਚ visa ਲੈ ਕੇ ਆਵਾਂਗੇ ਉਹਨਾਂ ਦਾ, ਇਹ ਵਾਅਦਾ ਹੈ ਉਹਨਾਂ ਨਾਲ। ਸੋ ਮਤਲਬ ਇਹ ਚੀਜ਼ ਹੈ, ਜੇ ਅਸੀਂ ਇਸ ਲਾਈਨ 'ਚ ਸਤਾਰਾਂ ਸਾਲ ਹੋ ਗਏ ਆ ਤੇ ਸਤਾਰਾਂ ਸਾਲ ਦੇ ਵਿੱਚ ਇੰਨੀ ਸਮਝ ਆ ਜਾਂਦੀ ਹੈ ਕੰਸਲਟੈਂਟ ਨੂੰ ਕਿ ਕਿਹੜੇ ਦੌਰ ਦੇ ਵਿੱਚ ਕਿਹੜੇ ਵੀਜ਼ੇ ਨੂੰ ਲੈ ਕੇ ਦਿੱਕਤ ਆ ਜਾਂਦੀ ਹੈ। ਇਹ ਪਿਛਲੇ ਇਸ ਸਾਲ ਦੀ ਗੱਲ ਨਹੀਂ ਹੈ ਕਿ ਸਿਰਫ ਦੋ ਹਜ਼ਾਰ ਚੌਵੀ 'ਚ ਹੀ ਨਵੰਬਰ ਦਸੰਬਰ 'ਚ ਹੀ visa ਘਟ ਗਿਆ ਵਾ। ਤੁਸੀਂ ਇਹ ਸਿਨੈਰੀਓ ਚੱਕ ਕੇ ਦੇਖ ਲਓ, ਸਾਰੇ ਆંકੜੇ ਇੰਟਰਨੈਟ ਤੇ ਪਏ ਆ।
ਕਿ ਚੌਵੀ ਚ ਨਹੀਂ, ਤੇਈ ਚ ਵੀ, ਬਾਈ ਚ ਵੀ, ਇੱਕੀ ਚ, ਕੋਵਿਡ ਦੇ ਦੌਰਾਨ ਵੀ ਐਮਬੈਸੀ ਬੰਦ, ਆਲਮੋਸਟ ਬੰਦ ਵਰਗੀ ਸੀ। ਉਸ ਤੋਂ ਪਹਿਲਾਂ ਦੇ ਵੀ ਜੇ ਮੈਂ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਦੇ ਵੀ ਆંકੜੇ ਚੱਕ ਲਾਂ, ਉਹਨਾਂ 'ਚ ਵੀ ਇਹੀ ਦਰਸਾਉਂਦਾ ਵਾ ਕਿ ਨਵੰਬਰ ਦਸੰਬਰ ਦੇ ਵਿੱਚ ਇਹਨਾਂ ਦਾ ਜਿਹੜਾ ਸਿਸਟਮ ਹੈ, ਕੋਟਾ ਪੂਰਾ ਹੋ ਜਾਂਦਾ ਹੈ। ਜੇ ਇਹਨਾਂ ਨੇ ਇੱਕ ਮਿਲੀਅਨ ਦੇਣਾ ਸੀ ਤੇ ਇਹਨਾਂ ਨੇ ਪ੍ਰੋਸੀਡ ਕਰਤਾ ਵਾ, ਇਹਨਾਂ ਕੋਲ ਹੁਣ ਲਿਮਟਿਡ ਸੀਟ ਹੈ, ਤਾਂ ਉਹਦੇ ਵਿੱਚ ਕਰਕੇ visa ਰਿਫਿਊਜ਼ ਹੋ ਰਿਹਾ।
ਹੂੰ
ਬੱਚੇ ਸੱਚ ਕਹਿ ਰਹੇ ਆ ਕਿ ਸਾਡੇ ਕੋਲ ਸਿਰਫ ਦੋ ਹੀ ਕੁਐਸਚਨ ਪੁੱਛੇ, ਪਰ ਮੇਰਾ ਉਹ ਸਾਰੇ ਬੱਚਿਆਂ ਨੂੰ ਇੱਕੋ ਹੀ ਸੰਦੇਸ਼ ਹੈ, ਇੱਕੋ ਹੀ ਮੈਂ ਸਲਾਹ ਦੇਣਾ ਚਾਹੁੰਦਾ ਕਿ ਪਿੱਛੇ ਨਹੀਂ ਮੁੜਨਾ। ਇੱਕ ਵਾਰੀ ਇੰਟਰਵਿਊ ਕੰਡਕਟ ਕਰਨੀ ਹੈ ਦੁਬਾਰਾ ਦੋ ਹਜ਼ਾਰ ਪੱਚੀ ਦੇ ਵਿੱਚ।
ਹੂੰ
ਤੁਹਾਨੂੰ visa ਨਾ ਮਿਲਿਆ ਤਾਂ ਮੈਨੂੰ ਤੁਸੀਂ ਮੈਸੇਜ ਕਰਨਾ ਫਿਰ ਜੇ ਤੁਸੀਂ, ਹਾਂ, ਪਰ ਆਪਣੀ ਯੂਨੀਵਰਸਿਟੀ ਦੇ ਤਿੰਨ ਕ੍ਰਾਈਟੇਰੀਆ ਜ਼ਰੂਰ ਚੈੱਕ ਕਰ ਲੈਣੇ ਆ।
ਹੂੰ
ਜੇ ਤਿੰਨ ਕ੍ਰਾਈਟੇਰੀਆ ਦੇ ਵਿੱਚ ਤੁਹਾਡੀ ਯੂਨੀਵਰਸਿਟੀ ਨਹੀਂ ਹੈ ਚੰਗੀ, ਫਿਰ ਤੁਸੀਂ ਮਤਲਬ ਪੰਜਾਹ ਪੰਜਾਹ ਪਰਸੈਂਟ ਚਾਂਸ ਹੈ, ਤੁਸੀਂ ਆਪਣੀ ਕਿਸਮਤ ਅਜਮਾਣ ਜਾ ਰਹੇ ਹੋ, ਹੋਰ ਕੋਈ ਵੱਡੀ ਗੱਲ ਨਹੀਂ ਹੈ।
ਹੂੰ ਬਿਲਕੁਲ, ਬਹੁਤ ਸਾਰੇ ਦਰਸ਼ਕ ਨੇ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਆ। ਕਈਆਂ ਦੀ ਹਜੇ ਪਲੱਸ ਟੂ ਦੇ ਐਗਜ਼ਾਮ ਹੋਣੇ ਆ, ਪਲੈਨਿੰਗ ਬੰਦਾ ਪਹਿਲਾਂ ਹੀ ਕਰ ਲੈਂਦਾ। ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਜਾਂ ਫਿਰ eduland ਦਾ ਜਿਹੜਾ ਆਫਿਸ ਹੈ ਸੈਕਟਰ ਚਾਲੀ ਸੀ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਗੁਰਪ੍ਰੀਤ ਸਰ ਨੂੰ ਮਿਲ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਕਿਵੇਂ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਬਹੁਤ ਸਾਰੇ ਹੋਰ ਵੀ, ਜਿਵੇਂ ਕਿਸੇ ਹੋਰ ਕੰਟਰੀ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, canada, ਯੂਕੇ, germany, ਤਾਂ ਵੀ ਤੁਸੀਂ ਅਪਲਾਈ ਹੈ ਜਿਹੜਾ ਕਰ ਸਕਦੇ ਹੋ। ਭਾਜੀ, ਦੋ ਹਜ਼ਾਰ ਪੱਚੀ ਦਾ ਕਿਹੜਾ ਨੈਕਸਟ ਇਨਟੇਕ ਹੈ ਜਿਹੜਾ ਸਟੂਡੈਂਟ ਯੂਐਸ ਦੇ ਲਈ ਅਪਲਾਈ ਕਰ ਸਕਦੇ ਆ ਇਸ ਟਾਈਮ?
ਭਾਜੀ, ਇਸ ਟਾਈਮ ਦੇ ਉੱਤੇ ਮਾਰਚ ਇਨਟੇਕ ਵੀ ਹੈਗਾ ਅਵੇਲੇਬਲ, ਬਟ ਮੈਂ ਪ੍ਰੈਫਰ ਨਹੀਂ ਕਰੂੰਗਾ, ਬੱਚਿਆਂ ਨੂੰ ਰਿਕਮੈਂਡ ਨਹੀਂ ਕਰੂੰਗਾ, ਨਾ ਕਰੋ ਅਪਲਾਈ, ਕਿਉਂਕਿ ਬਹੁਤ ਕੋਲ ਹੈਗਾ ਵਾ, ਇੰਟਰਵਿਊ ਦੀ ਤਿਆਰੀ ਨਹੀਂ ਹੋਣੀ। ਜੇ ਆਈ ਟਵੰਟੀ ਆ ਵੀ ਗਈ ਤਾਂ ਬਹੁਤ ਜਲਦਬਾਜ਼ੀ ਹੋ ਜਾਏਗੀ। ਮਈ ਦੇ ਲਈ ਅਪਲਾਈ ਕਰੋ, ਸਪਟੰਬਰ, ਅਗਸਤ ਸਪਟੰਬਰ ਦੇ ਲਈ ਅਪਲਾਈ ਕਰੋ, ਕੋਈ ਪ੍ਰੋਬਲਮ ਨਹੀਂ ਹੈ, ਖੁੱਲ੍ਹ ਕੇ ਅਪਲਾਈ ਕਰ ਸਕਦੇ ਹੋ। ਔਰ ਦੋ ਹਜ਼ਾਰ ਪੱਚੀ ਦੇ ਵਿੱਚ ਅਗਰ ਸਕਾਲਰਸ਼ਿਪਸ ਯੂਨੀਵਰਸਿਟੀਜ਼ ਵੱਲੋਂ ਆ ਰਹੀਆਂ ਨੇ ਤਾਂ eduland immigration ਵੀ ਇੱਕ Scholarship ਪਲਾਨ ਲੈ ਕੇ ਆਇਆ ਵਾ ਬੱਚਿਆਂ ਦੇ ਲਈ। ਅਸੀਂ ਦਸ ਲੱਖ ਰੁਪਏ ਦੀ Scholarship ਅਨਾਉਂਸ ਕਰਨੀਆਂ ਨੇ। ਦਸ ਲੱਖ ਰੁਪਏ ਦੀ Scholarship ਜਿਹੜੀ eduland immigration ਦੇਗਾ, ਉਹ ਪੰਜ ਬੱਚਿਆਂ ਨੂੰ ਜਿਨ੍ਹਾਂ ਦੇ ਅਸੀਂ ਲੱਕੀ ਡਰਾਅ ਕੱਢਣਾ ਵਾ ਵਿਸਾਖੀ ਵਾਲੇ ਦਿਨ, ਠੀਕ ਹੈ ਜੀ?
ਹੂੰ ਹੂੰ
ਵਿਸਾਖੀ ਵਾਲੇ ਦਿਨ ਅਸੀਂ ਲੱਕੀ ਡਰਾਅ ਕੱਢਾਂਗੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਸਾਡੇ ਤੋਂ ਅਪਲਾਈ ਕੀਤਾ ਹੈ। Each student will get two lakh rupees scholarship from Eduland Immigration.
ਹੂੰ ਹੂੰ ਹਾਂ
ਦੋ ਲੱਖ ਦੀ Scholarship ਦਵਾਂਗੇ। ਉਹ ਕਿਸੇ ਵੀ ਕੰਟਰੀ ਜਾ ਰਿਹਾ, this is not specific for U S A, this is for everything.
ਹੂੰ
ਤੁਸੀਂ canada ਜਾਓ, ਤੁਸੀਂ ਯੂ ਐਸ ਜਾਓ, ਤੁਸੀਂ ਯੂਕੇ ਜਾਣਾ ਹੈ, ਤੁਸੀਂ australia ਜਾਣਾ ਹੈ, ਤੁਸੀਂ new zealand ਦੇ ਚਾਹਵਾਨ ਹੋ, ਤੁਸੀਂ ਯੂਰਪ 'ਚ germany ਜਾਣਾ ਹੈ, ਫਿਨਲੈਂਡ ਜਾਣਾ ਹੈ, ਪੜ੍ਹਨ ਜਾਣਾ ਹੈ। ਪਰ ਹਾਂ, ਇਹ study visa ਲਈ ਹੈ, ਟੂਰਿਸਟ ਲਈ ਨਹੀਂ, study visa ਦੇ ਵਿੱਚ ਹੈ। ਅਸੀਂ ਵਿਸਾਖੀ ਨੂੰ ਇਹਦਾ ਅਨਾਉਂਸਮੈਂਟ ਕਰਾਂਗੇ, ਪ੍ਰੋਪਰਲੀ ਲਾਈਵ ਹੋ ਕੇ ਕਰਾਂਗੇ, ਕੋਈ ਇਹਦੇ ਚੋਂ ਦੋ ਰਾਏ ਨਹੀਂ ਹੈ। ਬੱਚਿਆਂ ਨੂੰ ਇੱਕ ਫਾਈਲ ਨੰਬਰ ਅਸੀਂ ਯੂਨੀਕ ਦਿੰਦੇ ਆ। ਇੱਕ ਕਾਲਰ ਆ, ਕਾਲ ਆ ਰਹੀ ਭਾਜੀ, ਕਾਲ ਲੈ ਲੈਂਦਾ ਨਾ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਨਾ ਬੇਟੀ ਨੂੰ ਇੰਟਰਵਿਊ ਦਵਾਈ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਆ ਉਹ ਆਈ ਹੋਈ ਨਹੀਂ ਜੀ, ਰਿਫਿਊਜ਼ਲ ਆ ਗਈ ਹੈ ਜੀ।
ਇੰਟਰਵਿਊ ਕਿੱਥੇ ਦਵਾਈ ਸੀਗੀ ਸਰ?
ਦਿੱਲੀ ਜੀ।
ਦਿੱਲੀ 'ਚ ਦਵਾਈ ਸੀਗੀ। ਤੇ ਤੁਹਾਡੇ ਬੱਚੇ ਦੀ ਯੂਨੀਵਰਸਿਟੀ ਦਾ ਨਾਮ ਕੀ ਸੀਗਾ?
ਹਾਂਜੀ। ਉਹ ਲਵਪ੍ਰੀਤ, ਕੀ ਤੇਰਾ ਉਹ ਯੂਨੀਵਰਸਿਟੀ ਹੈ? ਕੈਲੀਫੋਰਨੀਆ ਜੀ ਸਟੇਟ ਯੂਨੀਵਰਸਿਟੀ।
ਦੇਖੋ, ਇਹਦੇ ਵਿੱਚ ਤੁਹਾਡਾ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਦੇ ਵਿੱਚ ਅਠਾਰਾਂ ਕੈਂਪਸ ਹੈ। ਮੈਨੂੰ ਬੱਚੇ ਨਾਲ ਗੱਲ ਕਰਾਉਂਗੇ? ਕੈਂਪਸ ਕਿਹੜਾ ਹੈ ਬੱਚੇ ਦਾ?
ਹਲੋ।
ਹੈਲੋ।
ਬੇਟਾ, ਕੈਂਪਸ ਤੁਹਾਡਾ ਕਿਹੜਾ ਸੀ ਕੈਲੀਫੋਰਨੀਆ ਦੇ ਵਿੱਚ?
ਅੰਕਲ ਜੀ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਸੈਨ ਬਰਨਾਰਡੀਨੋ ਸੀ।
ਸੈਨ ਬਰਨਾਰਡੀਨੋ ਸੀ। ਤੇ ਬੇਟਾ, ਤੁਹਾਡਾ ਜਿਹੜਾ ਕੁਆਲੀਫਿਕੇਸ਼ਨ ਕੀ ਹੈ?
ਹਾਂਜੀ। Plus two pass out twenty twenty three.
twenty twenty-three. And which subjects, in which subjects?
ਹਾਂਜੀ। Commerce stream.
Commerce stream. And which program you opt in California State University?
B A in administ B A in administration.
B A in administration. Why you choose this program?
ਹਾਂਜੀ।
Because you are background with the commerce. Why you didn't choose a big business program?
sir, ਇਹਦਾ ਸਰ, ਇਹ ਮੇਜਰ ਉਹਦੇ ਵਿੱਚ ਹੀ ਕਰਦੇ, ਇੰਟਰਨੈਸ਼ਨਲ ਬਿਜ਼ਨਸ ਕਾਮਰਸ ਚ। ਹਾਂ ਸਰ।
International, nahi, but why you choose B A? There is a program Bachelor in Business Administration. There is a program Bachelor in Commerce.
ਹਾਂਜੀ ਹਾਂਜੀ
Why you didn't choose that programs?
Sir, ਇਹਦੇ ਵਿੱਚ ਜਿਹੜੇ ਰੈਲੀਵੈਂਟ ਸਬਜੈਕਟ ਹੀ ਨੇ, ਜਿਹੜੀ ਮੇਰੀ ਬੈਕਗ੍ਰਾਉਂਡ ਸਟੱਡੀ ਹੈ ਨਾ, ਅਹ ਜਿਵੇਂ ਕਾਮਰਸ ਕੀਤੀ ਸੀ, ਬਿਜ਼ਨਸ ਵਗੈਰਾ, ਅਕਾਊਂਟਿੰਗ ਹੀ ਆਉਂਦਾ ਇਹਦੇ ਵਿੱਚ ਵੀ, ਤਾਂ ਕਰਕੇ।
Visa officer ਨੇ ਤੁਹਾਨੂੰ ਕਿੰਨੇ ਸਵਾਲ ਪੁੱਛੇ ਪੁੱਤਰ?
ਸਰ, ਤਿੰਨ ਹੀ ਪੁੱਛੇ ਸੀਗੇ। ਇੱਕ ਕੁਆਲੀਫਿਕੇਸ਼ਨ ਪੁੱਛੀ ਸੀ ਤੇ ਪੇਰੈਂਟਸ ਦਾ ਆਕੂਪੇਸ਼ਨ ਪੁੱਛਿਆ ਸੀਗਾ।
ਬਸ। ਤੇ ਤੀਸਰਾ ਕੁਐਸਚਨ ਬੇਟਾ?
ਹਾਂਜੀ।
ਤੀਸਰਾ ਕੁਐਸਚਨ?
ਤੇ ਉਹਨਾਂ ਨੇ ਪੁੱਛਿਆ ਸੀ ਵੀ ਪਲੱਸ ਟੂ ਪਾਸ ਆਊਟ ਕਰਨ ਤੋਂ ਬਾਅਦ ਕੀ ਪੁੱਛ ਅਹ ਬਾਅਦ ਕੀ ਕੀਤਾ ਸੀ। ਫਿਰ ਮੈਂ ਕਿਹਾ ਸੀ ਵੀ ਆਈਲੈਟਸ ਦਾ ਐਗਜ਼ਾਮ ਦਿੱਤਾ ਸੀਗਾ twenty twenty four।
ਓਕੇ।
ਹਾਂਜੀ।
ਤੁਹਾਡੇ ਆਈਲੈਟਸ ਸਕੋਰ ਕੀ ਹੈ ਬੇਟਾ?
Six point five overall.
six point five over. Now what you are doing, planning planning for what? ਕੀ ਕਰਨਾ ਤੁਹਾਡਾ, ਕੀ ਸੋਚ ਰਹੇ ਹੋ ਰਿਫਿਊਜ਼ਲ ਤੋਂ ਬਾਅਦ?
ਸਰ, ਹਾਲੇ ਤਾਂ ਅਸੀਂ ਸੋਚ ਰਹੇ ਹਾਂ, ਦੁਬਾਰਾ ਇੰਟਰਵਿਊ ਦਾ ਦੇਖ ਰਹੇ ਹਾਂ ਵੀ ਜੇ ਦੁਬਾਰਾ ਫਰਦਰ ਕਲਾਸ ਕਰ ਲਈਏ।
ਓਕੇ, ਤੁਸੀਂ ਮੇਰੀ ਆਪਣੇ ਪਿਤਾ ਜੀ ਨਾਲ ਗੱਲ ਕਰਵਾਓ ਇੱਕ ਵਾਰੀ।
ਹਾਂਜੀ ਹਾਂਜੀ।
ਜੀ
ਹਾਂਜੀ ਸਰ।
ਸਰ, ਇਹਦੇ ਵਿੱਚ ਮੈਨੂੰ ਥੋੜੇ ਜਿਹੇ ਡਾਕੂਮੈਂਟਸ ਬੱਚੇ ਦੇ ਦੇਖਣੇ ਪੈਣਗੇ। ਕਾਲ ਦੇ ਉੱਤੇ ਇੰਨਾ ਜ਼ਿਆਦਾ ਮੈਂ ਨਹੀਂ ਕਰ ਸਕਦਾ ਨਾ, ਤੁਹਾਨੂੰ ਪਤਾ ਹੀ ਹੈ।
ਹਾਂਜੀ, ਠੀਕ ਹੈ ਜੀ।
ਤਾਂ ਤੁਸੀਂ ਸਾਨੂੰ ਇੱਕ ਵਾਰੀ WhatsApp ਕਰੋ, ਇੱਕ ਵਾਰੀ ਬੱਚੇ ਦੇ ਡਾਕੂਮੈਂਟ ਆਈ ਟਵੰਟੀ ਔਰ ਦਸਵੀਂ ਬਾਰ੍ਹਵੀਂ,
ਠੀਕ ਹੈ ਜੀ।
ਇਹਨਾਂ ਦੋਨਾਂ ਨੂੰ ਚੈੱਕ ਕਰਨ ਤੋਂ ਬਾਅਦ I will let you know ਕਿ ਇਹ ਪ੍ਰੋਬਲਮ ਕਿੱਥੇ ਆਈ ਹੈ।
ਇਸੇ ਨੰਬਰ ਤੇ ਭੇਜੀਏ ਜੀ?
ਇਸੇ ਨੰਬਰ ਤੇ ਭੇਜ ਦਿਓ ਸਰ, ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ, ਠੀਕ ਹੈ।
ਮੈਨੂੰ ਭੇਜ ਕੇ ਮੈਂ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਅਸੀਂ ਦੁਬਾਰਾ ਕਾਲ ਕਰਾਂਗੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, thank you.
ਹੁਣ ਕਈ ਸਟੂਡੈਂਟ ਹੈ, ਐਲੀਜੀਬਲ ਹੈ, ਸਰਕਾਰੀ ਯੂਨੀਵਰਸਿਟੀ ਹੈ। ਹੁਣ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੋਣਾ, this is a government university, why the visa is refusal, why visa refuse in California State University San Bernardino? Ki problem ਹੈ? ਇਹਦੇ ਅਠਾਰਾਂ ਕੈਂਪਸ ਹੈ। ਜਦੋਂ ਤੁਸੀਂ ਇਹਦੀ ਡਿਟੇਲ 'ਚ ਜਾਓਗੇ, ਸਭ ਤੋਂ ਵੱਧ visa ਇਸ ਯੂਨੀਵਰਸਿਟੀ ਦੇ ਵਿੱਚ ਨਾਰਥ ਰਿਜ ਕੈਂਪਸ ਕੋਲ ਹੈ, ਠੀਕ ਹੈ ਜੀ। ਸੋ ਇਹਦੇ ਵੀ ਅਠਾਰਾਂ ਕੈਂਪਸ ਨੂੰ ਥੋੜਾ ਐਨਾਲਾਈਜ਼ ਕਰਨਾ ਹੋਊਗਾ। ਇਹਦੇ ਪ੍ਰੋਗਰਾਮ ਤੇ ਮੈਨੂੰ ਥੋੜਾ ਸੰਦੇਹ ਹੈ, ਜਿਹੜਾ ਬੱਚਾ ਬੋਲ ਰਿਹਾ ਵਾ ਕਿ ਉਹ program fully relevant to the studies or not, ਉਹ ਇੱਕ ਵਾਰੀ ਚੈੱਕ ਹੋਏਗਾ। ਬੱਚੇ ਨੇ ਕਿਹਾ ਵਾ ਕਿ ਕੰਟੈਂਟ ਸਿਮਿਲਰ ਹੈ, but I have to cross check with that, ਔਰ ਜੋ ਵੀ ਬੈਸਟ ਹੋਊਗਾ ਦੱਸਾਂਗੇ ਕਿ ਇਹਨਾਂ ਨੂੰ ਮੈਂ ਇਹੀ ਐਡਵਾਈਸ ਦਿੰਦਾ, ਜੇ ਸ਼ੋਅ ਹਾਲੇ ਵੀ ਦੇਖ ਰਹੇ ਨੇ, ਕਿ ਇਹਨਾਂ ਨੂੰ ਡੈਫੀਨਿਟਲੀ ਦੁਬਾਰਾ ਤੋਂ ਇੰਟਰਵਿਊ ਕੰਡਕਟ ਕਰਨਾ ਚਾਹੀਦਾ। ਕੁਝ ਪ੍ਰੀਕਾਸ਼ਨਸ ਨੇ ਸੈਕਿੰਡ ਇੰਟਰਵਿਊ ਦੇ ਵਿੱਚ ਕੀ ਧਿਆਨ ਰੱਖਣੇ ਚਾਹੀਦੇ ਨੇ, ਉਹ ਜ਼ਰੂਰੀ ਨੇ। ਉਹ ਅਸੀਂ ਇਹਨਾਂ ਨਾਲ ਕੰਡਕਟ ਕਰਾਂਗੇ ਦੁਬਾਰਾ ਤੇ ਇਹਨਾਂ ਨੂੰ ਜ਼ਰੂਰ ਗਾਈਡ ਕਰ ਦਾਂਗਾ ਮੈਂ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸੈਕਿੰਡ ਅਟੈਂਪਟ ਦੇ ਵਿੱਚ ਧਿਆਨ ਰੱਖਣ ਯੋਗ ਹੁੰਦੀਆਂ ਨੇ। ਸੋ ਪ੍ਰਵਿੰਦਰ ਭਾਜੀ, ਮੈਂ ਥੋੜਾ ਜਿਹਾ ਆਈ ਫੋਰਗੇਟ ਕਿ ਕਿਹੜੇ ਕੁਐਸਚਨ ਤੇ ਆਪਾਂ ਚੱਲ ਰਹੇ ਸੀਗੇ। ਕਾਲ ਆ ਗਈ, ਮੇਰਾ ਸਾਰਾ ਧਿਆਨ ਉੱਧਰ ਡਾਇਵਰਟ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ, ਆ ਰਿਫਿਊਜ਼ਲ ਵਾਲੇ ਤੇ ਚੱਲ ਰਹੀ ਸੀ ਵੀ ਰਿਫਿਊਜ਼ਲਾਂ ਕਾਫੀ ਆਈਆਂ ਵੀ ਉਹਨਾਂ ਨੂੰ। ਇੱਕ ਤਾਂ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਅਗਲਾ ਇਨਟੇਕ ਕਿਹੜਾ ਹੈਗਾ?
ਇਨਟੇਕ ਬੇਸ ਬਿਲਕੁਲ ਬਿਲਕੁਲ, ਮਈ ਇਨਟੇਕ ਹੈਗਾ ਹੈ, ਸਪਟੈਂਬਰ ਇਨਟੇਕ ਹੈਗਾ, ਅਗਸਤ ਇਨਟੇਕ ਵੀ ਹੈ। Student can apply for those intakes. ਔਰ ਮੇਕ ਸ਼ੋਰ ਕਰੋ ਕਿ ਤੁਸੀਂ ਜਦੋਂ ਵੀ ਕਿਤੇ ਯੂਐਸ ਲਈ ਅਪਲਾਈ ਕਰਦੇ ਹੋ, ਦੋ ਤਿੰਨ ਚੀਜ਼ਾਂ ਜਿਹੜੀਆਂ ਕਿ visa ਆਫੀਸਰ ਨੂੰ ਤਾਂ ਨਹੀਂ ਪਸੰਦ, ਪਰ ਉਹ ਹੋਣੀਆਂ ਚਾਹੀਦੀਆਂ ਤੁਹਾਡੇ ਪ੍ਰੋਗਰਾਮ ਦੇ ਵਿੱਚ। ਉਹ ਕੀ ਨਹੀਂ ਪਸੰਦ? C P T ਔਰ O P T, right? C P T is a curriculum practical training during study work rights. O P T, optional practical training after study work rights, ਠੀਕ ਹੈ। ਇਹ ਤੁਸੀਂ ਖੁਦ ਧਿਆਨ ਰੱਖਣਾ ਵਾ, ਇਹਨੂੰ ਜ਼ਿਆਦਾ ਡਿਸਕ੍ਰਾਈਬ ਨਹੀਂ ਕਰਨਾ ਹੈਗਾ visa ਆਫੀਸਰ ਦੇ ਸਾਹਮਣੇ। ਜੇ ਤੁਸੀਂ ਸਾਡੀ ਇੰਟਰਵਿਊ ਕਲਾਸਿਸ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਬਿਲਕੁਲ ਬੇਸਿਕਲੀ ਐਂਡ ਥੋਰਲੀ ਪਤਾ ਚੱਲ ਜਾਂਦਾ ਵਾ ਕਿ ਕਿੱਦਾਂ ਅੱਗੇ ਵਧਣਾ ਹੈ, ਕਿਉਂਕਿ ਸਾਡੀਆਂ ਜਿਹੜੀ ਕਲਾਸਿਸ ਡਿਜ਼ਾਈਨਡ ਹੈ, ਉਹ ਬਿਲਕੁਲ ਲੇਟੈਸਟ ਅਪਡੇਟਸ ਦੇ ਉੱਤੇ ਹੈ, ਲੇਟੈਸਟ ਮਟੀਰੀਅਲ ਦੇ ਉੱਤੇ ਹੈ ਕਿ ਕਿਸ ਤਰ੍ਹਾਂ ਆਪਣਾ ਇੰਟਰਵਿਊ ਕਰੈਕ ਕਰ ਸਕਦੇ ਹਾਂ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਸੀਪੀਟੀ, ਓਪੀਟੀ ਤੁਹਾਡੇ ਇਹਦੇ 'ਚ ਹੋਵੇ ਔਰ ਤੁਹਾਡਾ ਪ੍ਰੋਗਰਾਮ, ਤੀਸਰੀ ਚੀਜ਼, should be under STEM category, right? If your program not under STEM category, ਤੇ after completion of program you will not get anything. ਤੋ ਮੇਕ ਸ਼ੋਰ ਕਿ ਤੁਸੀਂ ਇਹ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ। ਔਰ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਯੂਐਸ ਨੇ visa ਦੇਣੇ ਆ। ਇਹ ਮੈਂ ਨਹੀਂ, ਇਹ ਉਹਦਾ ਰਿਕਾਰਡ ਕਹਿ ਰਿਹਾ। ਔਰ ਤੁਸੀਂ ਜਲਦੀ ਹੀ ਸੁਣੋਗੇ ਕਿ ਜਦੋਂ ਅਨਾਉਂਸਮੈਂਟ ਹੋਏਗੀ ਕਿ ਇਸ ਸਾਲ ਦੇ ਵਿੱਚ ਅਸੀਂ ਇੰਨੇ ਮਿਲੀਅਨ visa ਦੇਣਾ ਆ, one point one, one point five something is there and very big is there. ਔਰ ਬੇਚਿੰਤ ਰਹੋ ਤੁਸੀਂ, ਬਟ ਐਲੀਜੀਬਿਲਿਟੀ ਦੇ ਅਕੋਰਡਿੰਗ ਹੀ ਆਪਣੇ ਡਾਕੂਮੈਂਟੇਸ਼ਨ ਦੇ ਨਾਲ ਤੁਸੀਂ ਅੱਗੇ ਵਧੋ ਤਾਂ ਕਿ you know first attempt ਮੈਨੂੰ ਲੱਗਦਾ ਕਿ ਸਭ ਤੋਂ ਬ੍ਰਾਈਟ ਅਟੈਂਪਟ ਹੁੰਦਾ। ਫਸਟ ਅਟੈਂਪਟ ਦੇ ਵਿੱਚ ਤੁਸੀਂ ਜ਼ਰੂਰ ਆਪਣਾ visa ਹਾਸਲ ਕਰੋ ਜੀ।
ਹੂੰ ਅਹ ਬਿਲਕੁਲ, ਆਪਾਂ ਯੂ ਐਸ ਬਾਰੇ ਗੱਲ ਕਰ ਰਹੇ ਸੀ ਭਾਜੀ। germany free study ਦੀ ਤੁਸੀਂ ਗੱਲ ਕੀਤੀ ਸੀਗੀ ਔਰ ਕੀ ਲੱਗਦਾ ਕਿ ਕਿਉਂ ਇਸ ਤਰ੍ਹਾਂ ਦੀਆਂ ਆਪਸ਼ਨਸ ਯੂਰਪ ਪੂਰੇ ਦੇ ਵਿੱਚ ਹੈਗੀ ਹੈ ਜਾਂ germany ਦੇ ਵਿੱਚ ਹੈਗੀ ਹੈ, ਕਿ ਕਿਹੜੇ ਕਿਹੜੇ ਬੱਚਿਆਂ ਨੂੰ free study ਮਿਲਦੀ ਹੈ, ਉਹਨਾਂ ਤੋਂ ਕੀ ਬੈਨੀਫਿਟ ਹੈਗਾ ਕੰਟਰੀ ਨੂੰ?
ਭਾਜੀ ਦੇਖੋ, ਜਿਹੜੇ ਫ੍ਰੀ ਸਟੱਡੀਜ਼ ਨੇ, ਇਹ ਮੈਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇੱਕ ਥੰਬ ਰੂਲ ਹੈ ਕਿ ਜੋ ਉਹ ਫੈਸਿਲਿਟੀਜ਼ ਆਪਣੇ ਲੋਕਲ ਡੋਮੈਸਟਿਕ ਸਟੂਡੈਂਟਸ ਨੂੰ ਦਿੰਦੇ ਆ, ਉਹੀ ਫੈਸਿਲਿਟੀ ਉਹ ਆਪਣੇ ਇੰਟਰਨੈਸ਼ਨਲ ਸਟੂਡੈਂਟ ਨੂੰ ਦੇਣਾ ਚਾਹੁੰਦੇ ਆ, ਜਦ ਕਿ ਹਰ ਕੰਟਰੀ ਦੇ ਵਿੱਚ ਆਪੋਜ਼ਿਟ ਹੈ। ਅਗਰ ਅਸੀਂ ਯੂ ਐਸ ਦੀ ਵੀ ਗੱਲ ਕਰ ਰਹੇ ਸੀ, ਯੂ ਐਸ ਦੇਖਾਂ ਤਾਂ ਲੋਕਲ ਦੀ ਫੀਸ ਜੇ ਚਾਰ ਹਜ਼ਾਰ ਡਾਲਰ ਹੈ ਤਾਂ ਸਾਡੀ ਪੰਦਰਾਂ ਵੀਹ ਹਜ਼ਾਰ ਡਾਲਰ ਹੈ। canada ਦੇ ਵਿੱਚ ਵੀ ਇਸੇ ਤਰ੍ਹਾਂ ਹੈ, ਯੂਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੈ, new zealand ਦੇ ਵਿੱਚ ਵੀ ਇਸੇ ਤਰ੍ਹਾਂ ਹੈ। ਤੋ ਇਸ ਕਰਕੇ ਜਿਹੜਾ germany ਹੈ, ਉਹ ਇਹ ਚਾਹੁੰਦਾ ਹੈ ਕਿ ਜੇ ਅਸੀਂ you know ਅਸੀਂ ਲੋਕਲ ਬੱਚੇ ਨੂੰ ਇੰਨੇ ਤੇ ਸਟੱਡੀ ਕਰਾ ਰਹੇ ਹਾਂ ਤਾਂ ਅਸੀਂ ਇੰਟਰਨੈਸ਼ਨਲ ਵੀ ਕਰਾਈਏ ਫ੍ਰੀ ਆਫ ਕਾਸਟ, ਬਟ ਉਹਦੇ ਵਿੱਚ ਡੈਫੀਨੇਟਲੀ ਡੱਚ ਲੈਂਗੁਏਜ ਸ਼ੁਮਾਰ ਹੋਏਗੀ। ਅੱਗੇ ਜਾ ਕੇ ਡੱਚ ਲੈਂਗੁਏਜ ਕੁਝ ਤੁਹਾਡੇ ਪ੍ਰੋਗਰਾਮ ਦੇ ਸਿਲੇਬਸ ਜਿਹੜਾ ਉਹ ਡੱਚ ਲੈਂਗੁਏਜ ਵਿੱਚ ਵੀ ਹੋਏਗਾ, ਉਹ ਤੁਹਾਨੂੰ ਖੁਦ ਕਰਾਉਣਗੇ। ਦੇਖੋ, ਇਹਦੇ ਚ ਉਹਨਾਂ ਦਾ ਫਾਇਦਾ ਕੀ ਹੈ? They are looking for a good you know ਉਹਨਾਂ ਨੇ ਹੋਰ EMPLOYEES ਔਰ EMPLOYMENT EMPLOYERS ਚਾਹੀਦੇ ਉਹਨਾਂ ਨੂੰ, ਜਿਹੜੇ ਵੱਡੇ ਲੈਵਲ ਤੇ ਚੰਗੇ ਬੱਚੇ ਸਿੱਖਿਆ ਲੈਣਗੇ। ਕਈ ਦੇਖੋ ਇੰਡੀਆ ਦੇ ਵਿੱਚ ਬੱਚੇ ਹੁੰਦੇ ਅੱਸੀ ਨੱਬੇ ਪਰਸੈਂਟ, ਬਟ ਉਹ ਰਹਿ ਜਾਂਦੇ ਪਿੱਛੇ ਕਿਉਂਕਿ they don't have money, ਉਹ ਬਾਹਰ ਜਾਣ ਲਈ ਪੈਸਾ ਨਹੀਂ ਹੈ। ਮੈਨੂੰ ਲੱਗਦਾ this is the time for them. ਇਹ ਟਾਈਮ ਉਹਨਾਂ ਦੇ ਲਈ ਹੈ ਹੁਣ ਜਿਨ੍ਹਾਂ ਦੇ ਨੱਬੇ ਨੱਬੇ ਪਰਸੈਂਟ ਨੰਬਰ ਹੈਗੇ ਨੇ, ਅੱਸੀ ਅੱਸੀ ਪਰਸੈਂਟ ਨੰਬਰ ਹੈ, ਕੁਝ ਕਰਨਾ ਚਾਹੁੰਦੇ ਨੇ ਜ਼ਿੰਦਗੀ ਦੇ ਵਿੱਚ, ਤੇ ਉਹਨਾਂ ਲਈ ਇਹ ਗੋਲਡਨ ਓਪਰਚੁਨਿਟੀ ਹੈ। ਮੈਨੂੰ ਲੱਗਦਾ ਉਹ ਬਿਨਾਂ ਪੈਸੇ ਦਿੱਤੇ ਆਪਣੀ ਪੜ੍ਹਾਈ ਕਰ ਸਕਦੇ ਆ। ਸੋ ਇਹ ਓਪਰਚੁਨਿਟੀ ਭਾਜੀ ਫ੍ਰੀ ਵਾਲੀ ਉਹਨਾਂ ਲਈ ਹੈ ਜਿਹੜੇ ਬੱਚੇ ਕਿਤੇ ਨਾ ਕਿਤੇ, ਮੈਂ ਦੇਖਦਾ ਹਾਲੇ ਵੀ ਕਈ ਬੱਚੇ ਮਿਲਦੇ ਆ, "Sir, I have ninety percent, I have seven point five band in IELTS, but I don't have money because ਮੇਰੇ ਪਹਿਲਾਂ ਰਿਸ਼ਤੇਦਾਰ ਨੇ ਕਿਹਾ ਸੀ ਮੈਂ ਪੈਸੇ ਲਾ ਦੂੰਗਾ, ਹੁਣ ਉਹਨੇ ਹੱਥ ਪਿੱਛੇ ਖਿੱਚ ਲਿਆ।"
ਹੂੰ
ਤਾਂ ਮੈਨੂੰ ਲੱਗਦਾ ਇਹ ਟਾਈਮ ਜਿਹੜਾ ਉਹਨਾਂ ਲਈ ਹੈ। ਤੋ ਅਸੀਂ ਇਸ ਦੇ ਵਿੱਚ ਹੰਡਰਡ ਪਰਸੈਂਟ ਇਨ ਹੈ ਉਹਨਾਂ ਬੱਚਿਆਂ ਦੇ ਲਈ ਜਿਹੜੇ ਅਕੈਡਮਿਕਲੀ ਬਹੁਤ ਸਟਰੋਂਗ ਨੇ ਬਟ ਫਾਈਨੈਂਸ਼ੀਅਲੀ ਵੀਕ ਨੇ।
ਹੂੰ
ਇਹ ਪ੍ਰੋਗਰਾਮ ਉਹਨਾਂ ਲਈ ਡਿਜ਼ਾਈਨਡ ਹੈ। ਪੈਸੇ ਵਾਲੇ ਲਈ ਤਾਂ ਹਰ ਕੁਝ ਹੈਗਾ, ਹਰ ਜਗ੍ਹਾ ਹੈਗੀ ਹੈ, ਹਰ ਜਗ੍ਹਾ ਐਡਮਿਸ਼ਨ ਲੈ ਸਕਦੇ ਹੋ, ਹਰ ਜਗ੍ਹਾ ਜਾ ਸਕਦੇ ਆ।
ਹੂੰ
ਇਹ ਸਪੈਸ਼ਲੀ ਫॉर ਦੋਸ ਜਿਹੜੇ you know financially ਥੋੜੇ ਸਾਊਂਡ ਨਹੀਂ ਹੈਗੇ।
ਹਾਂ ਬਿਲਕੁਲ, ਜ- germany free study ਦੀ ਜੇਕਰ ਤੁਸੀਂ ਗੱਲ ਹੈ, ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ, ਕਿਹੜਾ ਇਨਟੇਕ ਹੈ, ਯੂ ਐਸ ਦੀ ਆਪਾਂ ਗੱਲ ਕੀਤੀ ਹੈ, ਤਾਂ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਸਰ ਨੂੰ ਮਿਲਣਾ ਚਾਹੁੰਦੇ ਆ, ਅ, ਇਹਨਾਂ ਨੂੰ ਆ ਕੇ ਸੈਕਟਰ ਚਾਲੀ ਸੀ ਚੰਡੀਗੜ੍ਹ ਦੇ ਵਿੱਚ ਮਿਲ ਵੀ ਸਕਦੇ ਹੋ। ਅ, ਤੇ ਇੱਕ ਸਭ ਤੋਂ ਵੱਡਾ ਜਿਹੜਾ ਅੱਜ ਆਫਰ ਇਹਨਾਂ ਨੇ ਕਿਹਾ ਕਿ ਅ, ਦਸ ਲੱਖ ਤੱਕ ਦਾ Scholarship ਹੈ ਜਿਹੜੀ ਐਡੂਲੈਂਡ ਵੱਲੋਂ ਦਿੱਤੀ ਜਾਊਗੀ ਇਕੱਤੀ ਮਾਰਚ ਤੱਕ, ਅ, ਤੇਰਾਂ ਅਪ੍ਰੈਲ ਨੂੰ, ਹਨਾ? ਤੇਰਾਂ ਅਪ੍ਰੈਲ ਨੂੰ ਡਰਾਅ ਨਿਕਲੂਗਾ ਔਰ ਉਸ ਤੋਂ ਪਹਿਲਾਂ ਜਿੰਨੇ ਵੀ ਬੱਚੇ
ਭਾਜੀ ਤੇਰਾਂ ਵਿਸਾਖੀ ਵਾਲੇ ਦਿਨ ਆਪਾਂ ਡਰਾਅ।
ਜੀ, ਅਗਲੇ ਦਿਨ ਆਪਾਂ ਲਾਈਵ ਹੋ ਕੇ, ਈਵਨ ਦੋ ਲਾਈਵ ਵੀ ਆਪਾਂ ਤੁਹਾਡੇ ਚੈਨਲ ਤੇ ਵੀ ਲਾਈਵ ਹੋਈਏ, ਸਾਡੇ ਤੇ ਵੀ ਲਾਈਵ ਹੋਈਏ, ਐਂਡ ਸਾਰਿਆਂ ਨੂੰ ਬੜੇ ਟਰਾਂਸਪੇਰੈਂਟ ਵੇ ਨਾਲ ਆਪਾਂ ਕੱਢਾਂਗੇ ਕਿ ਕਿਹੜੀ ਫਾਈਲ ਨੰਬਰ ਦਾ ਜਿਹੜਾ ਵਾ ਡਰਾਅ ਨਿਕਲਿਆ ਵਾ, ਤੇ ਉਹ ਬੱਚੇ ਨੂੰ ਬੁਲਾ ਕੇ ਵੀ ਬਾਅਦ ਚ ਉਸ ਤੋਂ ਔਰ ਤੁਹਾਡੇ ਸਾਰਿਆਂ ਦੇ ਰੂਬਰੂ ਕਰਾਇਆ ਜਾਵੇ ਕਿ yes, I got a scholarship of two lakh rupees।
ਹਾਂਜੀ ਹਾਂਜੀ ਔਰ ਜਿੰਨੇ ਵੀ ਬੱਚੇ ਉਸ ਟਾਈਮ ਤੱਕ ਅਪਲਾਈ ਕਰਦੇ ਆ। ਹੂੰ
ਪੰਜ ਬੱਚਿਆਂ ਨੂੰ ਦੇਣੀ ਹੈ ਅਸੀਂ ਦਸ ਲੱਖ ਰੁਪਏ ਦੀ Scholarship, ਦੋ ਦੋ ਲੱਖ ਈਚ ਬੱਚੇ ਨੂੰ ਅਸੀਂ ਦੇਵਾਂਗੇ।
ਹੂੰ ਯਾਨੀ ਕਿ ਯੂਨੀਵਰਸਿਟੀ ਕਾਲਜ ਦੀ ਫੀਸ ਤੋਂ ਬਾਅਦ ਹੈ ਜਿਹੜੀ ਫੀਸ ਤੁਹਾਡੇ ਵੱਲੋਂ ਮਾਫ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਊਗੀ, ਹਨਾ?
ਜੀ, ਜਿਹੜੀ Scholarship ਯੂਨੀਵਰਸਿਟੀ ਦੇ ਰਹੀ ਉਹ ਤਾਂ ਅਲੱਗ ਹੈ।
ਬਹੁਤ ਵੱਡੀ ਗੱਲ ਐਡੂਲੈਂਡ ਵੱਲੋਂ ਹੈ।
ਅਸੀਂ ਆਪਣੇ ਵੱਲੋਂ ਕੁਝ ਯੋਗਦਾਨ ਪਾ ਰਹੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਅਸੀਂ ਨਵਾਂ ਕਰੀਏ, ਜਿਹਦੇ ਨਾਲ ਸਾਡੇ ਨਾਲ ਹੋਰ ਵੀ ਜ਼ਿਆਦਾ ਸਟੂਡੈਂਟ ਜਿਹੜੇ ਆ ਜੁੜ ਪਾਉਣ।
ਹਾਂ ਹੂੰ। ਬਿਲਕੁਲ, ਤਕਰੀਬਨ ਦੋ ਲੱਖ ਰੁਪਏ ਪਰ ਅ, ਜਿਹੜਾ ਇਹਨਾਂ ਨੇ ਕਿਹਾ ਕਿ ਦਸ ਲੱਖ ਦੀ Scholarship ਹੈ ਜਿਹੜੀ ਐਡੂਲੈਂਡ ਵੱਲੋਂ ਦਿੱਤੀ ਜਾਊਗੀ ਔਰ ਅੱਜ ਤੋਂ ਜਿਹੜਾ ਅਪਲਾਈ ਕਰੂਗਾ, ਇਕੱਤੀ ਮਾਰਚ ਤੱਕ ਦਾ ਇਹ ਆਫਰ ਹੈ। ਤੇਰਾਂ ਅਪ੍ਰੈਲ ਨੂੰ ਜਿਹੜਾ ਡਰਾਅ ਨਿਕਲਣੇ ਆ, ਤੁਸੀਂ ਅਪਲਾਈ ਕਰ ਸਕਦੇ ਹੋ।
ਜੀ।
ਅਪਲਾਈ ਕਰਕੇ ਦੋ ਲੱਖ ਦਾ ਇਹ ਫਾਇਦਾ ਕਰ ਸਕਦੇ ਹੋ। ਬਾਕੀ Scholarship ਵੀ ਤੁਹਾਨੂੰ ਸਮੇਂ ਸਮੇਂ ਰਹਿਣੀ ਹੈ, ਜਿਵੇਂ ਭਾਈ ਨੇ ਸਾਨੂੰ ਸ਼ੁਰੂਆਤ ਦੱਸਿਆ, germany ਸਟੱਡੀ ਦੀਆਂ ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਲਈ ਅਵੇਲੇਬਲ ਹੈਗੀਆਂ ਨੇ। ਤੇ ਅਹ, ਭਾਜੀ, germany ਲਈ ਵੀ ਕੋਈ ਹੁੰਦੇ ਆ, ਕਿਹੜਾ ਇਨਟੇਕ ਨੈਕਸਟ ਆ ਰਿਹਾ ਜਾਂ ਫੜ ਲੈ ਕੇ ਕਿਸ ਤਰ੍ਹਾਂ ਦੀਆਂ ਰਿਕੁਆਇਰਮੈਂਟ ਕੀ ਹੈਗੀ ਹੈ germany ਦੀ?
May and September intake for Germany is available. fifty percent academic minimum requirement ਹੈ।
ਹੂੰ
With I E L T S ਹੈ, ਬਹੁਤ ਅੱਛੀ ਗੱਲ ਹੈ। With P T E ਹੈ, ਬਹੁਤ ਅੱਛੀ ਗੱਲ ਹੈ। ਜਿਹੜੇ ਬੱਚਿਆਂ ਦਾ ਇੰਗਲਿਸ਼ ਬੈਕਗ੍ਰਾਉਂਡ ਹੈ, ਉਹ ਵੀ ਕਰ ਸਕਦੇ ਨੇ। ਲੀਨੀਐਂਟ ਜਿਹਾ ਕ੍ਰਾਈਟੇਰੀਆ, ਕੋਈ ਐਂਡ ਕ੍ਰਾਈਟੇਰੀਆ ਨਹੀਂ ਹੈ ਕਿ ਸਿਰਫ ਨੱਬੇ ਪਰਸੈਂਟ ਹੀ ਅਪਲਾਈ ਕਰ ਸਕਦਾ, ਪਰ ਨੱਬੇ ਵਾਲਾ ਕਰੇਗਾ ਤਾਂ ਮੈਨੂੰ ਚੰਗਾ ਲੱਗੇਗਾ। ਜਿਹਦੇ ਕੋਲ ਫਾਈਨੈਂਸ਼ੀਅਲ ਨਹੀਂ ਹੈ, ਜਿਹਦੇ ਕੋਲ ਪੈਸਾ ਨਹੀਂ ਹੈ, ਉਹ ਅਪਲਾਈ ਕਰੇਗਾ ਤਾਂ I really appreciate, but ਇਹ ਆਲ ਕਾ ਆਲ can apply. ਪੰਜਾਹ ਪਰਸੈਂਟ ਤੋਂ ਉੱਤੇ ਵਾਲੇ ਅਪਲਾਈ ਕਰ ਸਕਦੇ, but seats are very limited। ਮਤਲਬ ਮੈਂ ਨਹੀਂ ਕਹਿ ਸਕਦਾ ਕਿ ਮੈਂ ਦੋ ਸੌ ਚਾਰ ਸੌ ਬੱਚੇ ਨੂੰ ਐਡਮਿਸ਼ਨ ਕਰਾ ਸਕਦਾ ਵਾਂ। ਅਸੀਂ ਸਿਰਫ ਪੰਜਾਹ ਤੋਂ ਸੱਠ ਬੱਚਿਆਂ ਨੂੰ ਐਡਮਿਸ਼ਨ ਕਰਾਵਾਂਗੇ, ਤਾਂ ਕਿ ਅਸੀਂ ਸਿਰਫ ਉਹ ਕ੍ਰਾਈਟੇਰੀਆ ਕਰਨਾ ਚਾਹੁੰਦੇ ਹਾਂ ਜਿਹੜਾ ਪ੍ਰੈਕਟੀਕਲੀ ਪੋਸੀਬਲ ਹੋਏ, ਜਿਨ੍ਹਾਂ ਦੇ ਵਿੱਚ ਵੀਜ਼ਾਸ ਵੀ ਆਉਣ। ਇਹ ਨਾ ਹੋਵੇ ਕਿ ਬੱਚੇ ਸਿਰਫ ਅਪਲਾਈ ਕਰਨ ਦੇ ਨਾਮ ਤੋਂ ਅਪਲਾਈ ਨਹੀਂ ਕਰਨਾ ਇਹ ਚੀਜ਼ ਨੂੰ। ਇਹ ਜਿੰਨੇ ਕੁ ਬੱਚੇ ਅਸੀਂ ਸਮਝਦੇ ਹੋਵਾਂਗੇ ਕਿ ਯੈਸ, ਯੂਨੀਵਰਸਿਟੀ ਐਕਸੈਪਟ ਕਰ ਰਹੀਆਂ ਨੇ, ਉਹੀ ਲਿਮਿਟੇਸ਼ਨ ਰੱਖਾਂਗੇ।
ਹੂੰ
ਜਿਸ ਤਰ੍ਹਾਂ ਹੀ ਇਹ ਖਤਮ ਹੋਏਗਾ, ਅਸੀਂ ਇਸ ਪ੍ਰੋਗਰਾਮ ਨੂੰ ਕਲੋਜ਼ ਕਰ ਦਿਆਂਗੇ।
ਹਾਂ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ। ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਭਾਜੀ।